ਗੱਗਾ ਗੁੜ ਤੇ ਗੱਗਾ ਗੁਣ ਕਹਿੰਦੇ ਕਿਸੇ ਕਿਸੇ ਬੰਦੇ ਕੋਲੇ ਵਧੀਆ ਮਿਲਦੇ ਨੇ।
ਲੱਖ ਰੁਪਏ ਦਾ ਇਨਾਮ ਆ ਜੀ, ਜੇ ਕੋਈ ਇਹ ਚ ਮਿਲਾਵਟ ਸਾਬਤ ਕਰ ਦੇ।
ਅਸੀਂ ਖੜੇ ਆ ਸਰਦਾਰਾਂ ਦੇ ਘੁਲਾੜੇ ਤੇ। ਸਰਦਾਰਾਂ ਦੇ ਘੁਲਾੜੇ ਦੀ ਤੂਤੀ ਪੂਰੇ ਮਾਝੇ 'ਚ ਬੋਲਦੀ ਆ। ਗੰਨਾ ਵੀ ਪੂਰਾ ਚੋਟੀ ਦਾ। ਦੀ ਗੱਲ, ਪੂਰਾ ਟੱਬਰ ਮਿਲ ਕੇ ਕੰਮ ਕਰਦਾ।
ਅੱਜ ਅਸੀਂ 10 ਬੰਦਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ ਤੇ ਆਪਣੇ ਘਰ ਆਪ ਕਰਦੇ ਪਏ ਆ ਸਾਰਾ ਹੀ, ਜਦੋਂ ਕਿ ਬਾਹਰ ਜਾ ਕੇ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਸਾਡੇ ਕੋਲ ਜੀ ਕਈ ਪ੍ਰਕਾਰ ਦਾ ਗੁੜ ਬਣਦਾ। ਅਸੀਂ ਚੋਕਲੇਟ ਵਾਲਾ ਵੀ ਗੁੜ ਬਣਾਉਂਦੇ ਜੋ ਬੱਚਿਆਂ ਨੂੰ ਚੰਗਾ ਹੁੰਦਾ, ਤੇ ਗਾਜਰ ਵਾਲਾ ਗੁੜ ਡਰਾਈ ਫਰੂਟ ਪਾ ਕੇ, ਇੱਕ ਵੇਸਣ ਵਾਲਾ ਵੀ ਹੁੰਦਾ ਡਰਾਈ ਫਰੂਟ ਪਾ ਕੇ, ਫਿਰ ਅਲਸੀ ਵਾਲਾ ਵੀ ਹੁੰਦਾ, ਜਿੱਦਾਂ ਕਿ ਸਿਆਲ ਆ, ਠੰਡ ਦੇ ਦਿਨ ਬਜ਼ੁਰਗਾਂ ਲਈ ਸਭ ਤੋਂ ਵਧੀਆ ਗੁੜ ਹੈ। ਜਿਹੜਾ ਮੋਸਟ ਅਫੋਰਡੇਬਲ ਸਾਡਾ ਜਿਹੜਾ ਸਭ ਤੋਂ ਵੱਧ ਵਿਕਦਾ ਉਹ ਹੈਗਾ ਸੌਂਫ ਗਿਰੀਆਂ ਵਾਲਾ ਗੁੜ।
ਓਰੀਜਨਲ ਆ, ਇਹ ਖੋਏ ਵਾਂਗੂ ਕੜ ਕੇ ਤਿਆਰ ਹੋਇਆ। ਸਾਨੂੰ ਇਹ ਪਤਾ ਵੀ ਜੋ ਅਸੀਂ ਤਿਆਰ ਕੀਤਾ ਉਹ ਸ਼ੁੱਧ ਹੈ, ਸਾਡੇ ਮਨ ਨੂੰ ਇਹ ਸੰਤੁਸ਼ਟੀ ਹੈ। ਬਾਕੀ ਜੇ ਪੈਸੇ ਵੱਲੋਂ ਆਖੋ, ਉਹ ਬੰਦਾ ਕਦੀ ਵੀ ਸੰਤੁਸ਼ਟ ਨਹੀਂ ਹੋ ਸਕਦਾ।
ਇਹ ਕੰਮ ਧੰਦਾ ਦੇਖ ਕੇ ਵਧੀਆ ਆਪ ਨੂੰ ਵੀ ਤਸੱਲੀ ਹੋਈ ਕਿ ਵਾਕਈ ਸਾਡੇ ਸਰਦਾਰ ਭਰਾ ਚੰਗੀ ਕੁਆਲਿਟੀ, ਚੰਗੀ ਚੀਜ਼ ਤੇ ਫੋਕਸ ਕਰ ਰਹੇ ਨੇ ਤੇ ਉਮੀਦ ਕਰ ਰਹੇ ਨੇ ਕਿ ਅਸੀਂ ਚੰਗਾ ਲੋਕਾਂ ਨੂੰ ਕੁਝ ਖਵਾ ਸਕੀਏ। ਮੇਰੇ ਨਾਲ ਮੌਜੂਦ ਨੇ ਗੁਰਵਿੰਦਰ ਸਿੰਘ ਜੀ, ਸਵਾਗਤ ਕਰਦੇ ਆ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਹਰਪ੍ਰੀਤ ਜੀ, ਠੀਕ ਹੋ ਜੀ? ਅੱਛਾ ਬਾਈ, ਜਿਵੇਂ ਤੁਹਾਡੇ ਘੁਲਾੜੇ ਦੀ ਚਰਚਾ ਬੜੀ ਸੁਣੀ, ਪੂਰੇ ਮਾਝੇ ਏਰੀਏ 'ਚ ਤੂਤੀ ਬੋਲਦੀ ਆ, ਕਹਿੰਦੇ ਸਰਦਾਰਾਂ ਦਾ ਘੁਲਾੜਾ ਸ਼ੁੱਧ ਅਤੇ ਕੁਆਲਿਟੀ ਲਈ ਮੰਨਿਆ ਜਾਂਦਾ।
ਹਾਂ।
ਜੇ ਮੈਂ ਤੁਹਾਡੇ ਬਿਜ਼ਨਸ ਦੀ ਸ਼ੁਰੂਆਤ ਦੀ ਜਾਣਕਾਰੀ ਲੈਣੀ ਚਾਹਾਂ, ਕਿਵੇਂ ਬਿਜ਼ਨਸ ਸ਼ੁਰੂ ਕੀਤਾ, ਇਹ ਆਈਡੀਆ ਕਿਵੇਂ ਆਇਆ?
ਇਹ ਸਾਡੇ ਨਾਲ ਇੱਕ ਸੱਜਣ ਆ ਬਹੁਤ, ਉਹਨਾਂ ਨੇ ਦਿੱਤਾ ਸੀਗਾ ਵੀ ਤੂੰ ਬੇਟੇ ਨੂੰ ਬਾਹਰੋਂ ਬੁਲਾ ਲਾ।
ਅੱਛਾ, ਬੇਟਾ ਤੁਹਾਡਾ ਬਾਹਰ ਸੀ?
ਹਾਂ, ਬਾਹਰ ਸੀ, ਕੈਨੇਡਾ ਸੀਗਾ।
ਕਿਹੜੀ ਜਗ੍ਹਾ ਜੀ? ਓਕੇ।
ਤੇ ਸਾਡਾ ਇੱਥੇ ਮਨ ਨਹੀਂ ਸੀ ਲੱਗਦਾ ਹੈਗਾ।
ਜੀ।
ਮੈਂ ਇਕੱਲਾ ਹੀ ਅੱਗੋਂ ਬੇਟਾ ਸੀਗਾ, ਉਹਨੂੰ ਬਾਹਰ ਭੇਜ ਕੇ ਤੇ ਸਾਡਾ ਇੱਥੇ ਨਹੀਂ ਸਰਦਾ। ਫਿਰ ਮੈਂ 5-6 ਮਹੀਨੇ ਰਿਹਾ ਸਟੱਡੀ ਦੌਰਾਨ ਤੇ ਮੈਂ ਇਹਨੂੰ ਫਿਰ ਵਾਪਸ ਬੁਲਾ ਲਿਆ।
ਓਕੇ।
ਤੇ ਸੱਜਣਾ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਸਲਾਹ ਦਿੱਤੀ, ਉਸੇ ਹਿਸਾਬ ਨਾਲ ਹੀ ਆਪਣਾ ਸੈਟਅਪ ਲਾਇਆ। ਠੀਕ।
ਮਤਲਬ ਜਦੋਂ ਤੁਸੀਂ ਕਾਲ ਕੀਤੀ, ਬੰਦਾ ਜਦੋਂ ਕੈਨੇਡਾ ਬਾਹਰ ਜਾਂਦਾ ਤਾਂ ਉਹਦੇ ਸੁਪਨੇ ਬਹੁਤ ਵੱਖਰੇ ਹੁੰਦੇ ਆ, ਬੜਾ ਕੁਝ ਸੋਚਿਆ ਹੁੰਦਾ। ਤੁਸੀਂ ਕਿਹਾ ਵੀ ਤੂੰ ਭਾਈ ਵਾਪਸ ਆ ਜਾ, ਆਪਾਂ ਇੱਥੇ ਕੰਮ ਸ਼ੁਰੂ ਕਰਦੇ ਆ, ਚੰਗੀ ਸਹਿਮਤੀ ਆਸਾਨੀ ਨਾਲ ਹੀ ਮਿਲ ਗਈ?
ਸਹਿਮਤੀ ਤੇ ਥੋੜੀ ਜਿਹੀ ਆਊਟਪੁੱਟ ਕਰਨਾ ਔਖਾ ਹੋ ਜਾਂਦਾ ਹੈ।
ਅੱਛਾ ਜੀ।
ਪਰ ਬਾਹਰ ਦੇ ਸੁਪਨੇ ਜੇ ਦੇਖਣ ਨੂੰ ਹੋਰ ਆ, ਸਟਰਗਲ ਹੋਰ ਆ। ਉੱਥੇ ਦਿਨੇ ਕੰਮ, ਰਾਤ ਕੰਮ ਕਰਨਾ, ਦਿਨੇ ਪੜ੍ਹਨਾ।
ਬਿਲਕੁਲ।
ਤੇ 24 ਘੰਟੇ ਦੇ ਵਿੱਚ 5-6 ਘੰਟੇ, 4 ਘੰਟੇ ਸੌਣਾ ਔਖਾ ਹੈ, ਲਾਈਫ ਔਖੀ ਆ। ਡਾਲਰਾਂ 'ਚ ਹੀ ਕਮਾਉਣਾ ਵਾ ਤੇ ਡਾਲਰਾਂ 'ਚ ਹੀ ਖਾਣਾ।
ਠੀਕ, ਉੱਥੋਂ ਦਾ ਬੰਦਾ ਜੇ ਉਹ ਕਮਾਉਂਦਾ ਹੈ, ਡਾਲਰਾਂ 'ਚ ਕਮਾਉਂਦਾ ਤੇ ਖਾਂਦਾ ਵੀ ਡਾਲਰਾਂ 'ਚ ਹੀ ਹੈ।
ਬਿਲਕੁਲ, ਇਹ ਤਾਂ ਗੱਲ
ਠੀਕ ਹੈ, ਜੇ ਉਹ 3000 ਕਮਾਉਣ ਡਿਆ ਤਾਂ 1500 2000 ਖਰਚਾ, ਉਹਨੂੰ 400-500 ਹੀ ਬਚਦਾ।
ਇੱਕ ਮੈਂ ਹੋਰ ਤੁਹਾਡੀ ਗੱਲ ਵੇਖੀ, ਤੁਹਾਡੀ ਗੱਲ ਵਿੱਚ ਆ, ਇੱਥੇ ਤੁਸੀਂ ਜਿਹੜੇ ਕੰਮ ਕਰਦੇ ਹੋ ਪੂਰੀ ਫੈਮਿਲੀ ਕੰਮ ਕਰ ਰਹੇ ਹੋ।
ਹਾਂਜੀ, ਇਹ ਸਾਰੀ ਫੈਮਿਲੀ ਹਾਂਜੀ।
ਤੁਹਾਡੀ ਮਿਸਿਜ ਵੀ ਆ, ਤੁਹਾਡੇ ਬੱਚੇ ਵੀ ਨਾਲ ਕੰਮ ਕਰਦੇ ਨੇ, ਫਿਰ ਪਰਿਵਾਰ ਦਾ ਸਾਥ ਕਿਵੇਂ ਸਾਰਿਆਂ ਦਾ ਹੈ ਵੀ ਭਾਈ ਚਲੋ ਇਕੱਠੇ ਹੀ ਆਪਾਂ ਇੱਕ ਕੰਮ ਸ਼ੁਰੂ ਕਰ ਲਈਏ?
ਸਰ, ਜਦੋਂ ਅਗਲੇ ਪਾਸੇ ਕੁਛ ਨਾ ਨਾ ਦਿਖੇ, ਫਿਰ ਫੈਮਿਲੀ ਨੂੰ ਕਰਨਾ ਪੈਂਦਾ, ਆਪਣੀ ਲੋੜ ਨੂੰ ਕਰਨਾ ਪੈਂਦਾ। ਨਹੀਂ ਕਰਨਗੇ ਤੇ ਕਿੱਥੋਂ ਖਾਣਗੇ? ਬਾਹਰ ਜਾ ਕੇ ਦੇਖੋ ਗੋਰੇ, ਸਾਰੇ ਫੈਮਿਲੀ, ਸਾਰੀ ਫੈਮਿਲੀ ਕਰਦੀ ਹੈ ਤੇ ਫੇਰ ਪੱਟਦਾ ਹੈ।
ਸ਼ਰਮ ਨਹੀਂ ਮੰਨੀ? ਆਮ ਆਪਣੇ ਜਿਹੜੇ ਏਰੀਆ ਦੇ ਜੱਟਾਂ ਦੇ ਪੁੱਤ ਨੇ, ਉਹ ਬੜੀ ਸ਼ਰਮ ਮੰਨਦੇ ਨੇ ਕਿ ਯਾਰ ਹੁਣ ਬੁੜੀਆਂ ਕੰਮ ਕਰਨੀਆਂ, ਹੁਣ ਸਾਡੀਆਂ ਧੀਆਂ ਭੈਣਾਂ ਕੰਮ ਕਰਨੀਆਂ।
ਨਹੀਂ, ਸ਼ੁਰੂ ਸ਼ੁਰੂ ਚ ਸ਼ੁਰੂ ਸ਼ੁਰੂ ਚ ਮੰਨਦੇ ਸੀਗੇ, ਪਰ ਜਦੋਂ ਦੇਖਿਆ ਵੀ ਅਸੀਂ 10 ਬੰਦਿਆਂ ਨੂੰ ਰੋਜ਼ਗਾਰ ਦਿੱਤਾ ਵਾ, ਕਿੱਥੇ ਅਸੀਂ ਕਿਸੇ ਦੇ ਥੱਲੇ ਕੰਮ ਕਰਨਾ ਹੈ।
ਓਕੇ।
ਅੱਜ ਅਸੀਂ 10 ਬੰਦਿਆਂ ਨੂੰ ਰੋਜ਼ਗਾਰ ਦਿੱਤਾ ਹੋਇਆ ਵਾ ਤੇ ਆਪਣੇ ਘਰ ਆਪਣੇ ਘਰ ਕਰਦੇ ਪਏ ਆ ਸਾਰਾ ਹੀ।
ਬਿਲਕੁਲ।
ਠੀਕ ਹੈ, ਕਿਸੇ ਦੇ ਅਧੀਨ ਨਹੀਂ ਕਰਦੇ ਪਏ, ਜਦੋਂ ਮਰਜ਼ੀ ਅਸੀਂ ਬੰਦ ਕਰਕੇ ਘਰ ਜਾ ਸਕਦੇ, ਆ ਸਕਦੇ। ਜਦੋਂ ਕਿ ਬਾਹਰ ਜਾ ਕੇ ਅਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਮਰਜ਼ੀ ਦੇ ਮਾਲਕ ਹੈ।
ਹਾਂ, ਮਰਜ਼ੀ ਦੇ ਮਾਲਕ।
ਇਹ ਕੰਮ ਸ਼ੁਰੂਆਤ ਕਰਨ ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਕਾਫੀ ਮੁਸ਼ਕਲਾਂ ਆਉਂਦੀਆਂ ਪਈਆਂ, ਹੁਣ ਵੀ ਹੈਗੀਆਂ।
ਕਿਸ ਤਰ੍ਹਾਂ, ਥੋੜੀ ਬਹੁਤੀ ਸਾਂਝੀਆਂ ਕਰੋਗੇ?
ਹਾਂ ਸਰ, ਵੇਖੋ ਜੀ, ਜਿਸ ਤਰ੍ਹਾਂ ਅਸੀਂ ਨਵੇਂ ਇਹ ਕੰਮ 'ਚ, ਸਾਡੀ ਮਾਰਕੀਟ ਦੇ ਵਿੱਚ ਜਿਹੜੇ ਤੇ ਸੱਜਣ ਇਹਨੂੰ ਜਾਣਦੇ ਨੇ ਵੀ ਅਸਲੀ ਗੁੜ ਇਹ ਚੀਜ਼ ਆ, ਤੇ ਉਹ ਤੇ ਆਉਂਦੇ ਨੇ ਵੀ ਸਾਨੂੰ ਜੋ ਭਾਅ ਵੀ ਹੈ ਸਾਨੂੰ ਓਰੀਜਨਲ ਦਿਓ। ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਇੱਕੋ ਗੱਲ ਹੀ ਕਹਿੰਦੇ ਨੇ, 100 ਦਾ 1.5 ਕਿਲੋ ਮਿਲਦਾ ਪਿਆ ਜੀ।
ਤੁਹਾਡੇ ਏਰੀਆ 'ਚ ਮਿਲ ਰਿਹਾ?
ਹਾਂਜੀ, ਮਿਲ ਰਿਹਾ ਜੀ। ਉਹ ਵੇਖੋ ਜੀ, ਜਿਹੜੇ ਯੂਪੀ ਤੋਂ ਘੁਲਾੜ ਆਣ ਕੇ ਲਾਉਂਦੇ ਆ ਨਾ, ਸਾਡੇ ਇੱਥੇ ਨੌਸ਼ਹਿਰਾ ਮੱਝਾ ਸਿੰਘ ਤੋਂ ਲੈ ਕੇ ਤੇ ਦੀਨਾਨਗਰ ਤੱਕ ਕੋਈ 40 ਕੁ ਘੁਲਾੜ ਨੇ।
ਓਕੇ।
ਠੀਕ ਹੈ ਜੀ, ਉਹ ਕੀ ਕਰਦੇ ਪਏ ਨੇ, 15 ਰੁਪਏ ਦਾ ਜਿਹੜਾ ਵਗਦਾ ਹੋਇਆ ਖੰਨਾ ਗੁੜ ਹੈ ਤੇ 20-22 ਰੁਪਏ ਚ ਉਹਨਾਂ ਨੂੰ ਚੀਨੀ ਮਿਲ ਜਾਂਦੀ ਹੈ।
ਓਕੇ।
ਉਹ ਚੀਨੀ ਪਾ ਕੇ ਕੋਈ 5-7 ਰੁਪਏ ਦਾ ਨਾਲ ਕੈਮੀਕਲ ਪਾ ਕੇ ਤੇ ਉਹ ਗੁੜ ਤਿਆਰ ਕਰ ਦਿੰਦੇ, 27-28 ਰੁਪਏ ਚ ਉਹਨਾਂ ਨੂੰ ਤਿਆਰ ਹੋ ਜਾਂਦਾ।
ਹਾਂ।
ਉਹੀ ਗੁੜ ਫੇਰੀ ਵਾਲੇ ਪਿੰਡਾਂ 'ਚ ਜਾ ਕੇ 100 ਦਾ 1.5 ਕਿਲੋ ਵੇਚੀ ਜਾਂਦੇ ਆ। 40-45 ਰੁਪਏ ਉੱਥੋਂ ਚੁੱਕਿਆ, 60-70 ਅੱਗੇ ਵੇਚ ਦਿੱਤਾ।
ਹਾਂ।
ਉਹ ਗੁੜ ਹੁਣ ਜਦੋਂ ਲੋਕਾਂ ਨੂੰ ਤੇ ਪਛਾਣ ਭੁੱਲ ਚੁੱਕੀ ਆ ਵੀ ਗੁੜ ਅਸਲੀ ਹੁੰਦਾ ਕੀ ਹੈ। ਉਹ ਗੁੜ ਕਹਿੰਦੇ ਆ ਬਹੁਤ ਵਧੀਆ ਗੁੜ ਹੈ, ਇਹਦੀ ਚਾਹ ਨਹੀਂ ਫੁੱਟਦੀ।
ਹਾਂ।
ਉਹ ਕਦੀ ਉਹਦੇ ਚੌਲ ਵੀ ਬਣਾ ਕੇ ਵੇਖੋ, ਚੌਲਾਂ ਨੂੰ ਰੰਗ ਚੜਦਾ ਹੈ।
ਅੱਛਾ।
ਹਾਂ, ਚੌਲਾਂ ਨੂੰ ਰੰਗ ਨਹੀਂ ਚੜਦਾ ਕਿਉਂਕਿ ਉਹ ਗੰਦੀ ਖੰਡ ਤੋਂ ਤਿਆਰ ਕੀਤਾ ਕੈਮੀਕਲ ਵਾਲਾ ਗੁੜ ਹੈ। ਤੇ ਉਹ ਦਿਨ ਦੂਰ ਨਹੀਂਗਾ ਜਦੋਂ 5-5 ਸਾਲ ਦੇ ਬੱਚੇ ਨੂੰ ਕੈਂਸਰ ਹੋਊ।
ਬਿਲਕੁਲ।
ਠੀਕ ਹੈ ਜੀ। ਅਸੀਂ ਇਹ ਸੋਚ ਕੇ ਉਹ ਪਾਸੇ ਤੁਰੇ ਆ ਵੀ ਨਹੀਂ, ਅਸੀਂ ਜੱਟ ਜ਼ਿਮੀਂਦਾਰ ਆ, ਗੁੜ ਸ਼ੁਰੂ ਤੋਂ ਖਾਂਦੇ ਆ। ਹੌਲੀ ਹੌਲੀ ਗੁੜ ਦੀ ਕੁਆਲਿਟੀ ਡਾਊਨ ਹੁੰਦੀ ਗਈ, ਫਿਰ ਸੋਚਿਆ ਵੀ ਨਹੀਂ, ਅਸੀਂ ਗੁੜ ਆਪਣਾ ਤਿਆਰ ਕਰਕੇ ਕੁਝ ਵੱਖਰਾ ਕਰਨਾ।
ਬਿਲਕੁਲ। ਅੱਛਾ, ਜੇ ਕੁਆਲਿਟੀ ਦੀ ਗੱਲ ਤੁਸੀਂ ਸ਼ੁਰੂ ਕੀਤੀ, ਸ਼ੁੱਧਤਾ, 100% ਤੁਸੀਂ ਕਹਿੰਦੇ ਹੋ ਵੀ ਸ਼ੁੱਧ ਆ, ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ, ਨਾ ਕੋਈ ਖੰਡ ਆ।
ਹਾਂਜੀ, ਹਾਂਜੀ।
ਉਹ ਸ਼ੁੱਧਤਾ ਵਾਸਤੇ ਆਪਾਂ ਕੁਝ ਚੀਜ਼ਾਂ ਦਿਖਾਈਏ ਵੀ ਕੀ ਕੁਝ ਆਪਣੇ ਕੋਲੇ ਤਿਆਰ ਹੈ।
ਹਾਂਜੀ।
ਹਾਂ, ਇੱਧਰ ਦੀ ਆ ਜਾਓ, ਇੱਧਰ ਉੱਪਰ ਦੀ ਆ ਜੀ ਬਾਈ। ਆ ਜਾਓ ਬਾਈ।
ਜੀ, ਇਹ ਆਪਣੀ ਰੌ ਕੱਢਣ ਵਾਲੀ ਮਸ਼ੀਨ ਆ ਗਈ।
ਹਾਂਜੀ।
ਹਾਂਜੀ ਬਾਈ।
ਸਰ, ਇਹ ਸਪੈਸ਼ਲ ਅਸੀਂ ਯੂਪੀ ਤੋਂ ਜਾ ਕੇ ਉੱਥੋਂ ਸਪੈਸ਼ਲ ਆਪਾਂ ਘੁਲਾੜਾ ਲਿਆ। ਇੱਥੋਂ ਵਾਲੇ ਘੁਲਾੜੇ ਜਿਹੜੇ ਆ, ਉਹ 60% ਹੀ ਰੋਹ ਕੱਢਦੇ ਆ। ਇਹ 70 ਕੱਢਦੇ ਆ, ਕਿਉਂਕਿ ਇਹਦੀ ਹਾਂਜੀ, 70% ਕੱਢਦਾ, 10 ਕਿਲੋ ਕੁਇੰਟਲ ਮਗਰ ਰੋਹ ਵੱਧ ਗਈ ਤੇ ਸਾਡਾ ਉਹੀ 10 ਕਿਲੋ ਬਚਣੇ ਆ।
ਮਤਲਬ ਇਹ ਵੱਧ ਕੱਢਦਾ ਉਹਦੇ ਨਾਲੋਂ 10%। ਜੀ। ਉਹ ਪ੍ਰੋਫਿਟ 'ਚ ਤੁਹਾਡਾ ਐਡ ਹੋ ਗਿਆ।
ਉਹੀ ਪ੍ਰੋਫਿਟ ਹੈ ਸਾਡਾ ਜੀ।
ਠੀਕ ਹੈ।
ਠੀਕ ਹੈ, ਜੇ ਨਾਰਮਲ ਵੇਲੇ ਨਾਲ ਕੱਢਾਂਗੇ ਤੇ ਸਾਡੀ ਰੋਹ ਚੂਰੇ ਦੇ ਵਿੱਚ ਸਾਰੀ ਰੋਹ ਚੱਲ ਜਾਣੀ।
ਮਤਲਬ ਉਹ ਤਾਂ ਵੇਸਟ ਜਾਂਦੀ ਹੈ, ਇਹ ਤੁਹਾਡੀ ਜਿਹੜੀ ਵੇਸਟ ਆ ਉਹ ਤੁਹਾਨੂੰ ਪ੍ਰੋਫਿਟ ਵਿੱਚ ਹਿੱਸਾ ਦੇ ਰਹੀ ਹੈ।
ਵੇਸਟ ਜਾਂਦੀ, ਪ੍ਰੋਫਿਟ ਵਿੱਚ ਇਹ ਬਦਲ ਕੇ ਦਿੰਦੀ ਪਈ।
ਠੀਕ। ਇਹ ਇੱਥੋਂ ਰਸ ਜਾਂਦਾ ਬਾਈ?
ਠੀਕ, ਇੱਥੋਂ ਰਸ ਜਾਂਦਾ ਪਿਆ ਸਰ। ਇਹਦੇ ਵਿੱਚ ਵੀ ਫਿਲਟਰ ਲੱਗਾ ਹੋਇਆ, ਥੱਲੇ ਜਾਲੀ ਲੱਗੀ ਹੈ।
ਠੀਕ ਹੈ ਜੀ।
ਉਸ ਤੋਂ ਅੱਗੇ ਇੱਕ ਜਾਲੀ ਉਹਦੇ ਵਿੱਚ, ਡਬਲ ਜਾਲੀ ਹੌਜੀ ਵਿੱਚ ਫੇਰ ਬਣਾਈ ਹੋਈ ਹੈ।
ਇੱਧਰ ਦੀ ਦਿਖਾ ਦੀ। ਆਹ ਬਣਾਇਆ ਹੋਇਆ ਆਪਣਾ ਸਿਸਟਮ ਇੱਕ ਡਿੱਗ ਟਾਈਪ ਇੱਕ ਹਨਾ, ਹੌਦੀ ਟਾਈਪ।
ਹਾਂ
ਅੱਛਾ, ਇਹ ਇੱਥੋਂ ਰਸ ਇੱਥੇ ਐਡ ਹੁੰਦਾ, ਇੱਥੋਂ ਫਿਰ ਪਾਈਪ ਰਾਹੀਂ ਪਰਲੇ ਪਾਸੇ ਆਪਣਾ ਉੱਧਰ ਜਾਂਦਾ।
ਹਾਂਜੀ, ਇੱਥੇ ਐਡ। ਹਾਂਜੀ,
ਆਜੋ ਬਈ ਉੱਧਰਲੇ ਪਾਸੇ। ਮੈਂ ਇਸ ਕਰਕੇ ਸਾਰਾ ਤੁਰ ਫਿਰ ਕੇ ਦਿਖਾ ਰਿਹਾ ਕਿਉਂਕਿ ਅਕਸਰ ਕੀ ਹੁੰਦਾ ਹੈਗਾ ਕਿ ਸਿਰਫ ਗੱਲਾਂ ਬਾਤਾਂ 'ਚ ਸ਼ੁੱਧਤਾ ਆਖੀ ਜਾਂਦੀ ਹੈ, ਗੱਲਾਂ ਬਾਤਾਂ ਵਿੱਚ ਵਧੀਆ ਚੀਜ਼ ਆਖੀ ਜਾਂਦੀ ਹੈ, ਪਰ ਗਰਾਊਂਡ ਲੈਵਲ ਤੇ ਕੁਝ ਹੋਰ ਚੀਜ਼ ਨਿਕਲਦੀ ਆ। ਮੈਂ ਚਾਹੁੰਦਾ ਕਿ ਉਹ ਸਾਰੀ ਚੀਜ਼ ਤੁਹਾਨੂੰ ਬਰੀਕੀ ਨਾਲ ਦਿਖਾ ਦਿਆਂ ਕਿ ਜੇ ਸ਼ੁੱਧ ਕਿਹਾ ਤਾਂ ਸ਼ੁੱਧ ਮਿਲੂਗਾ ਵੀ। ਬਾਈ ਜੀ, ਪੱਕੀ ਗੱਲ ਆ ਨੇ, ਸ਼ੁੱਧ ਕਿਹਾ ਤੇ ਸ਼ੁੱਧ ਮਿਲੂਗਾ?
ਪੱਕੀ ਗੱਲ ਆ ਜੀ, ਪੱਕੀ ਗੱਲ ਹੈ।
ਹਾਂਜੀ, ਆ ਜਾਓ ਇੱਧਰਲੇ ਪਾਸੇ।
ਇੱਥੇ ਆ ਜਾਓ, ਇੱਥੋਂ ਫੇਰ ਦਿਖਾਓ।
ਹਾਂਜੀ, ਆ ਚੱਕ ਕੇ ਦਿਖਾ ਦਿਓ ਚਾਹੇ।
ਹਾਂਜੀ,
ਹਾਂ,
ਇਹ ਦੇਖੋ, ਉੱਥੋਂ ਰੋਹ ਆਉਣ ਡਈ ਆ, ਡਬਲ ਫਿਲਟਰ ਇੱਥੇ ਆਉਂਦੇ।
ਆਹ ਫਿਲਟਰ ਹੋ ਗਿਆ ਇੱਥੇ।
ਇਹਦੇ ਵਿੱਚ ਜਿਹੜੀ ਬਰੀਕ ਕਣੀ ਆ ਉਹ ਵੀ ਨਿਕਲ ਜਾਂਦੀ ਆ ਬਾਹਰ, ਅਸੀਂ ਉਹ ਬਾਹਰ ਸੁੱਟਦੇ ਆ, ਨਾ ਕਿ ਰੋਹ ਦੇ ਵਿੱਚ ਰਿੰਨਦੇ ਆ।
ਓਕੇ।
ਠੀਕ ਹੈ ਜੀ, ਉਹਦੇ ਨਾਲ ਵੀ ਗੁੜ ਦੀ ਕੁਆਲਿਟੀ ਬਣਦੀ ਹੈ।
ਅੱਛਾ,
ਫਿਰ ਇੱਥੋਂ ਡਿੱਗੀ ਦੇ ਵਿੱਚੋਂ ਮੋਟਰ ਰਾਹੀਂ ਸਾਰੀ ਰਸ ਜਿਹੜੀ ਆ ਉਹ ਇਸ ਟੈਂਕੀ ਦੇ ਵਿੱਚ ਆਉਂਦੀ ਪਈ ਹੈ।
ਆਹ ਟੈਂਕ ਲੱਗਾ, ਇਹਦੇ ਚ ਆ ਜਾਂਦੀ ਆ।
ਹਾਂ,
ਇਹਦੇ ਵਿੱਚ ਵੀ ਅੱਗੇ ਫਿਲਟਰ ਬਾਈ?
ਨਹੀਂ, ਉੱਥੋਂ ਸਾਰੀ ਫਿਲਟਰ ਹੋ ਕੇ ਇਸ ਟੈਂਕੀ 'ਚ ਆ ਗਈ।
ਠੀਕ ਹੈ,
ਤਿੰਨ ਵਾਰੀ ਫਿਲਟਰ ਹੋ ਗਈ ਆ, ਡਬਲ ਜਾਲੀ ਉਹਦੇ 'ਚ ਲੱਗੀ, ਇੱਕ ਉਹਦੇ 'ਚ।
ਡਬਲ ਜਾਲੀ ਉੱਥੇ ਹੋ ਗਈ। ਆ ਇੱਧਰ ਚੱਲ ਪਿਆ।
ਹਾਂ।
ਆ ਇਹਦੇ ਚ ਆ ਗਿਆ ਆਪਣਾ ਲੱਗਿਆ ਹੋਇਆ, ਕੀ ਬੋਲਦੇ ਆ, ਕੜਾਇਆ ਬਈ ਇਹਨੂੰ?
ਹਾਂਜੀ, ਕਰਾਇਆ ਜੀ।
ਕੜਾਇਆ ਲੱਗਿਆ ਹੋਇਆ। ਫਿਰ ਇਹਦੀ ਆ ਜਿਵੇਂ ਝੱਗ ਝੁੱਗ ਆ ਗਈ, ਇਹਦੀ ਸਫਾਈ ਲਈ ਕੋਈ ਕੈਮੀਕਲ ਅਕਸਰ ਹੀ ਲੋਕ ਵਰਤਣ ਲੱਗ ਜਾਂਦੇ ਆ।
ਨਹੀਂ ਜੀ, ਅਸੀਂ ਕੋਈ ਕੈਮੀਕਲ ਨਹੀਂ ਵਰਤਦੇ। ਅਸੀਂ ਇਹਦੇ ਵਿੱਚ ਸੁਖਲਾਈ, ਜਿਹਨੂੰ ਪੰਜਾਬ 'ਚ ਭਿੰਡੀ ਕਹਿੰਦੇ ਨੇ, ਅਸੀਂ ਉਹ ਵਰਤਦੇ ਪਏ ਆ।
ਭਿੰਡੀ ਦਾ ਕਣ ਟਾਈਪ ਕਹਿ ਕੇ ਵਰਤ ਲੈਂਦੇ ਨਾ।
ਹਾਂਜੀ, ਇਹ ਸੁਖਲਾਈ ਆ, ਉਹਦੇ ਨਾਲ ਅਸੀਂ ਇਹਦੀ ਸਫਾਈ ਕਰਦੇ ਆ।
ਠੀਕ ਹੈ।
ਦੋ ਡੱਬੇ ਇਹਦੇ ਵਿੱਚ ਲੱਗਣੇ ਆ ਸਟਾਰਟਿੰਗ ਦੇ ਉੱਤੇ। ਉਸ ਤੋਂ ਬਾਅਦ ਜਿਹੜੀ ਦੂਜੀ ਸਫਾਈ ਹੋਣੀ ਆ ਉਹ ਮਿੱਠੇ ਸੋਡੇ ਦੇ ਨਾਲ।
ਓਕੇ, ਇੱਧਰ ਦੀ ਦਿਖਾ ਦੇ ਬਾਈ। ਆ ਪਹਿਲਾ ਤੇ ਟੱਬ ਆ ਗਿਆ, ਦੂਜਾ ਟੱਬ ਆ, ਤੀਜੇ ਟੱਬ ਚੋਂ ਗੁੜ ਆਪਣਾ ਜਮਾਂ ਫਰੈਸ਼ ਤਿਆਰ ਆ।
ਹਾਂਜੀ, ਵੱਡੀ ਗੱਲ, ਸਾਡੀ ਜਿਹੜੀ ਭੱਠੀ ਹੈ ਜ਼ਮੀਨ ਤੋਂ 2.5 ਫੁੱਟ ਉੱਚੀ ਲੱਗੀ ਹੈ।
ਇਹ
ਇਹਦੇ ਵਿੱਚ ਮਿੱਟੀ ਘੱਟੇ ਦਾ ਕੋਈ ਜਾਣ ਦਾ ਕੋਈ ਅਸਾਰ ਨਹੀਂ।
ਆ ਇੱਧਰ ਵੀ ਮੈਂ ਵੇਖ ਰਿਹਾ ਸਾਈਡਾਂ ਤੇ ਵੀ ਵਧੀਆ ਜਾਲੀ ਜੂਲੀ ਲਾ ਕੇ ਇੱਕ ਮੱਛਰ ਮੱਖੀ ਦਾ ਵੀ ਪ੍ਰਬੰਧ ਸਾਫ਼ ਆ।
ਹਾਂਜੀ, ਨੰਬਰ 2 ਤੇ ਸਾਡਾ ਕੋਈ ਵੀ ਕਾਰੀਗਰ ਜੁੱਤੀ ਲੈ ਕੇ ਉੱਪਰ ਨਹੀਂ ਚੜ੍ਹਦਾ।
ਜੀ।
ਆਮ ਭੱਠੀਆਂ ਜ਼ਮੀਨ ਦੇ ਬਰਾਬਰ ਹੁੰਦੀਆਂ ਨੇ, ਜਿੰਨੀ ਮਰਜ਼ੀ ਸਫਾਈ ਰੱਖੋ, ਜੋ ਗੰਦ ਜੁੱਤੀ ਨਾਲ ਆ ਗਿਆ ਉਹ ਅੰਦਰ ਜਾਣਾ ਹੀ ਜਾਣਾ।
ਤੁਰਦੇ ਫਿਰਦਿਆਂ ਤੋਂ ਮਿੱਟੀ। ਹਾਂ, ਬਿਲਕੁਲ, ਇਹ ਵਧੀਆ ਚੀਜ਼ ਲੱਗੀ ਮੈਨੂੰ ਆ।
ਠੀਕ ਹੈ ਜੀ।
ਤੁਸੀਂ ਦੇਖਦੇ ਹੋ ਕਿ ਮੇਰੇ ਲੱਕ ਦੇ ਬਰੋਬਰ ਆ ਭੱਠੀ, ਇੰਨੀ ਉੱਚੀ ਆ, ਜਿਹਦੇ ਕਾਰਨ ਪੈਰਾਂ ਵਾਲੀ ਮਿੱਟੀ ਬਿਲਕੁਲ ਵੀ ਨਹੀਂ ਹੋ ਸਕਦਾ ਅੰਦਰ ਜਾਊਗੀ। ਫਿਰ ਤੁਸੀਂ ਕਾਰੀਗਰ ਦੇਖ ਸਕਦੇ ਹੋ ਉੱਪਰ ਬੈਠਿਆ ਤਾਂ ਜੋੜੀ ਜੁੱਤੇ ਲਾ ਕੇ ਬੈਠੇ ਹੋਏ ਨੇ, ਤਾਂ ਕਿ ਹਰ ਚੀਜ਼ ਦਾ ਕੁਆਲਿਟੀ 'ਚ ਧਿਆਨ ਦਿੱਤਾ ਜਾਵੇ।
ਬਾਕੀ ਜਿੰਨੇ ਵੀ ਕਾਰੀਗਰ, ਜਿੰਨੇ ਵੀ ਭੱਟੀਆਂ ਤੇ ਕੰਮ ਕਰਦੇ ਪਏ ਨੇ, ਸਾਰੇ ਯੂਪੀ ਦੇ ਸਹਾਰਨਪੁਰ ਦੇ ਹੀ ਨੇ।
ਇਸ ਤੋਂ ਬਾਅਦ ਓਕੇ।
ਮੇਰੇ ਬੰਦੇ ਵੀ ਸਹਾਰਨਪੁਰ ਦੇ, ਯੂਪੀ ਦੇ। ਤੁਸੀਂ ਭਈਏ ਨਹੀਂ ਕਹਿ ਸਕਦੇ, ਇਹ ਸਾਡੇ ਪੰਜਾਬੀਆਂ ਵਾਂਗੂ ਹੀ। ਇਹ ਮਾਤਾ ਦਾ ਭਗਤ ਆ, ਸਵੇਰੇ ਪਾਠ ਪੂਜਾ ਕਰਕੇ ਕੰਮ ਤੇ ਲੱਗਦੇ।
ਅੱਛਾ, ਇੱਕ ਬਈ ਹੋਰ ਬੜਾ, ਆਪਾਂ ਉਧਰ ਚੱਲ ਕੇ ਗੱਲ ਕਰਦੇ ਹਾਂ, ਥੋੜੀ ਜਿਹੀ ਗਰਮੈਸ਼ ਜਿਹੀ ਬਣਦੀ ਆ ਨਾ। ਇੱਕ ਬੜਾ ਆਪਣੇ ਪੰਜਾਬ 'ਚ ਹੋਰ ਵੀ ਰੌਲਾ ਕਿ ਭਈਏ ਭਜਾਓ, ਪੰਜਾਬ ਬਚਾਓ, ਪਰ ਕੰਮ ਕਾਰ ਜਦੋਂ ਸ਼ੁਰੂ ਕਰਨਾ ਤਾਂ ਉਦੋਂ ਅਸੀਂ ਪ੍ਰਵਾਸੀ ਲੱਭ ਲੈਂਦੇ ਆ, ਊਂ ਰੌਲਾ ਪਾਈ ਜਾਂਦੇ ਆ ਕਿ ਭਾਈ ਭਈਏ ਭਜਾਓ।
ਨਹੀਂ ਜੀ, ਭਈਏ ਭਜਾਇਆਂ ਪੰਜਾਬ ਦਾ ਨਹੀਂ ਸਰ ਸਕਦਾ ਹੈਗਾ, ਕਿਉਂਕਿ ਸਾਰਿਆਂ ਦੇ ਬੱਚੇ ਅੱਜ ਕੱਲ੍ਹ ਤੇ ਬਾਹਰ ਨੇ, ਤੇ ਕੰਮ ਕਿਹਨੇ ਕਰਨਾ ਹੈ? ਬੁੱਢਿਆਂ ਨੇ।
ਬਿਲਕੁਲ।
ਠੀਕ ਆ, ਜਾਂ ਤੇ ਬੱਚਿਆਂ ਨੂੰ ਬਾਹਰੋਂ ਬੁਲਾ ਲਓ।
ਪੰਜਾਬੀ ਲੇਬਰ ਮਿਲਦੀ ਨਹੀਂ ਕੰਮ
ਨਹੀਂ ਜਾਂ ਨਹੀਂ ਜੀ, ਪੰਜਾਬੀ ਜਿਹੜੇ ਆ, ਕੋਈ ਰਾਜ ਮਿਸਤਰੀ, ਕੋਈ ਲੱਕੜ ਮਿਸਤਰੀ, ਜਿਹਨੂੰ ਕੋਈ ਕੰਮ ਨਹੀਂ, ਜਿਹਨੂੰ ਨਹੀਂ ਕੋਈ ਵੀ ਕੰਮ ਆਉਂਦਾ, ਉਹ ਵੇਟਰਾਂ ਨਾਲ ਚੱਲ ਜਾਂਦਾ।
ਮਤਲਬ ਉਹਨਾਂ ਨੇ ਆਪਦਾ ਬਿਜ਼ਨਸ। ਓਕੇ।
ਵੀ ਉਹ ਕੱਖ ਨਹੀਂ ਕਰਨਾ ਹੈਗਾ ਤੇ ਵੇਟਰਾਂ ਨਾਲ ਗਿਆ, 700-800 ਦਿਹਾੜੀ ਦੇ ਨਾਲ ਖਾਣ ਪੀਣ ਨੂੰ ਲੈ ਆਉਣਾ, ਤੇ ਲੋੜ ਨਹੀਂ ਸਾਨੂੰ ਕੰਮ ਕਰਨ ਦੀ।
ਠੀਕ ਹੈ।
ਵੱਡੀ ਗੱਲ ਹੈ ਵੀ ਲੋਕਾਂ ਦੇ ਵਿੱਚੋਂ ਏਕਾ ਖਤਮ ਹੋ ਚੁੱਕਾ, ਕੋਈ ਵੀ ਬੰਦੇ ਚਾਰ ਇਕੱਠੇ ਹੋ ਕੇ ਇੱਕ ਕੰਮ ਨੂੰ ਨਹੀਂ ਕਰ ਸਕਦੇ ਪੰਜਾਬੀ। ਪੰਜਾਬੀ ਇਸ ਕਰਕੇ ਫੇਲ ਨੇ।
ਲੱਗਦਾ ਨਹੀਂ ਇਹ ਗੱਲਾਂ ਕਰਨਾ ਤਾਂ ਅਸੀਂ ਆਪਦਿਆਂ ਦੀ ਬੇਇੱਜ਼ਤੀ ਕਰੀ ਜਾਂਦੇ ਆ?
ਨਹੀਂ ਜੀ, ਬੇਇੱਜ਼ਤੀ ਵਾਲੀ ਜਿਹੜੀ ਗੱਲ ਆ, ਸੱਚਾਈ ਜੋ ਸੱਚਾਈ ਹੈ, ਸੱਚਾਈ ਹੈ।
ਮਤਲਬ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ, ਕੋਈ ਤਜਰਬਾ ਕੀਤਾ ਤਾਂ ਤੁਹਾਡੇ ਨਾਲ ਹੋਇਆ ਇਸ ਤਰ੍ਹਾਂ ਦਾ?
ਹਾਂਜੀ, ਹੋ ਚੁੱਕਾ ਜੀ ਇਸ ਤਰ੍ਹਾਂ।
ਕਿਵੇਂ ਥੋੜ੍ਹੀ ਸਾਂਝੀ ਕਰੋਗੇ?
ਬੰਦੇ ਲਾ ਕੇ ਦੇਖੇ ਆ। ਮਤਲਬ ਇੱਕ ਆਉਂਦਾ ਵਾ ਤੇ ਦੂਜਾ ਜਿਹੜਾ ਉਹ ਸਹੁਰੇ ਚੱਲ ਜਾਂਦਾ, ਦੂਜੇ ਨੂੰ ਬੁਲਾਉਂਦੇ ਆ ਤੇ ਕੋਈ ਹਸਪੀਟਲ ਚਲੇ ਗਿਆ, ਕੋਈ ਕਿਤੇ ਚਲੇ ਗਿਆ।
ਓਕੇ।
ਮਤਲਬ ਕੰਮ ਕਰਕੇ ਰਾਜੀ ਨਹੀਂ ਕੋਈ ਵੀ।
ਆ ਇਧਰਲੇ ਪਾਸੇ ਗੁੜ ਤਿਆਰ ਆ, ਆਪਾਂ ਇਹ ਵੀ ਦਿਖਾ ਦਈਏ। ਇਹ ਬਾਈ ਹੁਣੇ ਕੱਢਿਆ ਹੋਇਆ ਆਹ ਗੁੜ?
ਹਾਂਜੀ ਹਾਂਜੀ, ਹੁਣੇ ਅਜੇ ਤਿਆਰ ਕਰਦੇ ਪਏ ਨਾਲ ਦੀ ਨਾਲ।
ਕਿਆ ਬਾਤ ਆ, ਵੇਖ ਸਕਦੇ ਆ ਆਪਾਂ ਖਾ ਕੇ ਹਨਾ?
ਹਾਂਜੀ, ਜ਼ਰੂਰ ਜੀ।
ਤੁਸੀਂ ਵੀ ਖਾਓ ਨਾਲ ਜੀ।
ਕਰੋ ਜੀ ਟੇਸਟ।
ਕਿਉਂਕਿ ਜੇ ਤੁਸੀਂ ਖਾਓਗੇ ਤਾਂ ਦੇਖਣ ਵਾਲਿਆਂ ਨੂੰ ਵਾਕਈ ਹੀ ਕੁਆਲਿਟੀ ਲੱਗਣੀ ਹੈ ਕਿ ਜੇ ਆਪ ਖਾ ਰਿਹਾ ਤਾਂ ਵਾਕਈ ਕੁਆਲਿਟੀ ਆ। ਗੱਲ ਤਾਂ ਹੈ ਕੁਛ। ਗੁੜ ਦਾ ਟੇਸਟ ਦੱਸਦਾ ਕੁਆਲਿਟੀ। ਆਮ ਗੁੜ ਚੋਂ ਖੰਡ ਦੀ ਚੱਸ ਆਉਣ ਲੱਗ ਜਾਂਦੀ ਹੈ ਜਿਹੜੇ ਆਮ ਮਿਲਾਵਟੀ ਲੈਂਦੇ ਆ, ਪਰ ਆਹ ਗੁੜ ਚੋਂ ਵਾਕਈ ਹੀ ਇੱਕ ਗੰਨੇ ਦਾ ਰਸ ਵਾਲਾ ਗੁੜ, ਪੁਰਾਣਾ ਗੁੜ ਝਾਕਦਾ। ਅੱਛਾ ਬਈ, ਜਿਵੇਂ ਹੁਣ ਗੰਨੇ ਦੀ ਗੱਲ ਹੁੰਦੀ ਆ, ਗੰਨਾ ਮੈਂ ਇੱਧਰ ਵੀ ਕਮਾਦ ਵੇਖ ਰਿਹਾ, ਇੱਧਰ ਵੀ ਕਮਾਦ ਵੇਖ ਰਿਹਾ, ਇਹ ਆਪਣੇ ਕਮਾਦ ਦਾ ਹੀ ਗੰਨਾ ਆ ਰਿਹਾ ਜਾਂ ਬਾਹਰੋਂ ਵੀ ਮੰਗਵਾਉਣਾ ਪੈਂਦਾ?
ਹਾਂਜੀ, ਹਾਂਜੀ, ਆਪਣੇ ਕਮਾਦ ਦਾ ਆਉਂਦਾ ਪਿਆ ਜੀ।
ਇੱਥੇ ਨਾਲ ਸਰਕਲ ਠੀਕ ਰਹਿ ਜਾਂਦਾ?
ਹਾਂਜੀ, ਰਹਿ ਜਾਂਦਾ ਜੀ।
ਠੀਕ ਹੈ। ਕਿੰਨੀ ਕੁ ਮਤਲਬ ਡੇਲੀ ਦਾ ਕਿੰਨਾ ਕੁ ਗੁੜ ਤਿਆਰ ਹੁੰਦਾ ਕਿ ਕਿੰਨਾ ਕੁ ਸੇਲ ਹੁੰਦਾ?
ਸਰ ਅਸੀਂ ਹਾਂਜੀ ਹਾਂਜੀ, ਬਾਹਰ।
ਉਧਰ ਚੱਲ ਕੇ ਗੱਲ ਕਰੀਏ ਆਪਾਂ। ਹਾਂਜੀ।
ਹਾਂਜੀ।
ਕੋਈ 5 ਕੁ ਕੁਇੰਟਲ ਸਰ ਸਾਡਾ ਗੁੜ ਸੇਲ ਹੁੰਦਾ ਹੈ, ਬਣਦਾ ਹੈ, ਤੇ ਉਹ 2.5 ਕੁ ਕੁਇੰਟਲ ਸਾਡਾ ਇੱਥੇ ਸੇਲ ਹੁੰਦਾ ਪਿਆ।
ਠੀਕ ਹੈ ਜੀ।
ਝੂਠ ਬੋਲਣ ਨੂੰ ਜਿੰਨਾ ਮਰਜ਼ੀ ਬੋਲੀ ਜਾਓ, ਕਿਉਂਕਿ ਨਵੇਂ ਆ ਇਸ ਕੰਮ ਦੇ ਵਿੱਚ।
ਬਿਲਕੁਲ।
ਹੌਲੀ ਹੌਲੀ ਸਾਡੇ ਵੀ ਪੈਰ ਜੰਮਣਗੇ, ਪਤਾ ਲੱਗੇਗਾ।
ਹਾਂ, ਇਹ ਜਿਹੜਾ ਤੁਹਾਡਾ ਸਾਰਾ ਘਲਾੜਾ ਬਣਾਇਆ ਜਾਂ ਫਾਰਮ ਇੱਕ ਮੈਂ ਕਹਿ ਸਕਦਾ, ਇਹ ਕਿੰਨਾ ਏਕੜ ਜਗ੍ਹਾ ਜਾਂ ਕਿੰਨੀ ਜਗ੍ਹਾ ਤੇ ਤਿਆਰ ਕੀਤਾ ਹੋਇਆ?
ਠੀਕ ਹੈ। ਇਹ ਸਰ ਕੋਈ 1.25 ਕਿੱਲੇ ਦੇ ਵਿੱਚ ਲੱਗਾ ਹੋਇਆ ਹੈ।
1.25 ਕਿੱਲੇ ਚ ਤਿਆਰ ਹੈ ਸਾਰਾ, ਠੀਕ ਹੈ।
ਹਾਂਜੀ।
ਫਿਰ ਸਾਂਭਾ ਸਫਾਈ ਗੁੜ ਦੀ ਇੱਥੇ ਆ ਜਾਂ ਪਾਸੇ ਕਰਦੇ ਹੋ ਕਿਤੇ?
ਨਹੀਂ ਸਰ, ਅਸੀਂ ਫਿਲਹਾਲ ਤੇ ਆਪਣੇ ਘਰੇ ਜਿਹੜਾ ਉਹ ਰੱਖਦੇ ਹਾਂ ਜਿੰਨਾ ਵੱਧ।
ਉਧਰ ਸਟੋਰ ਬਣਾ ਲਿਆ
ਹਾਂ, ਸਟੋਰ ਅਲੱਗ ਬਣਾਇਆ, ਉੱਥੇ ਸਟੋਰ ਕਰਦੇ ਹਾਂ। ਜਿੰਨਾ ਸਾਡਾ ਵਿਕ ਜਾਂਦਾ ਉਹ ਇੱਥੇ ਵੇਚਦੇ ਹਾਂ ਡੇਲੀ ਦੇ ਡੇਲੀ। ਹਾਂਜੀ।
ਓਕੇ, ਇੱਥੇ ਤੁਹਾਡਾ ਇੱਕ ਦੁਕਾਨ ਟਾਈਪ ਬਣ ਗਿਆ ਜਿੱਥੇ ਇੱਥੋਂ ਡੇਲੀ ਚੱਕਿਆ ਜਾਂਦਾ।
ਹਾਂ, ਦੁਕਾਨ ਟਾਪ ਆਪਣਾ ਕਾਊਂਟਰ ਬਣਾਇਆ।
ਅੱਛਾ, ਫੇਰ ਗੱਲ ਆਉਂਦੀ ਹੈ ਰੇਟ ਦੀ। ਮੈਂ ਗੱਲ ਸ਼ੁਰੂ ਚ ਵੀ ਕਰਦਾ ਕਰਦਾ ਰਹਿ ਗਿਆ। ਤੁਸੀਂ ਕਿਹਾ ਕਿ ਇੱਥੋਂ 150 ਦਾ 2 ਕਿਲੋ, 1.5 ਕਿਲੋ ਦੇ ਕਰੀਬ ਮਿਲੀ ਜਾਂਦਾ, 100 ਦਾ 1.5 ਕਿਲੋ, ਹਨਾ?
ਹਾਂਜੀ ਹਾਂਜੀ।
ਤੇ ਤੁਸੀਂ ਕੀ ਰੇਟ ਵੇਚਦੇ ਹੋ
ਸਰ, ਅਸੀਂ 90 ਰੁਪਏ ਰੱਖਿਆ ਹੋਇਆ ਰੇਟ ਗੁੜ ਦਾ, ਜਿਹੜਾ ਹਰ ਇੱਕ ਦੀ ਪਕੜ ਚ ਆ ਜੇ, ਮਾੜੇ ਬੰਦੇ ਦੀ ਵੀ ਤੇ ਚੰਗੇ ਤਗੜੇ ਬੰਦੇ ਦੀ।
ਗੁੜ ਦਾ ਰੇਟ? ਫਿਰ 90 ਰੁਪਏ ਤੁਸੀਂ ਵੇਖ ਰਹੇ ਹੋ, 60 ਉਹ ਚੋਂ ਮਿਲੀ ਜਾਂਦਾ। ਜੇ ਸਹੀ ਕੁਆਲਿਟੀ 10-20 ਰੁਪਏ ਨਾਲ ਮਿਲ ਰਹੀ ਹੈ, ਫਿਰ ਪ੍ਰੋਬਲਮ ਕਿੱਥੇ ਹੁੰਦੀ ਆ ਤੁਹਾਨੂੰ?
ਸਰ, ਪ੍ਰੋਬਲਮ ਇਹ ਆਉਂਦੀ ਪਈ ਨਾ, ਨਹੀਂ, 10-20 ਰੁਪਈਆਂ ਦੀ ਨਹੀਂ, ਗਾਹਕ ਨੂੰ ਉਹੀ ਰੜਕਦਾ ਪਿਆ ਵੀ ਇਹ ਖਰੇ ਮਹਿੰਗਾ ਦਿੰਦੇ ਪਏ ਨੇ।
ਉਹ 10-20 ਰੁਪਈਆਂ ਦੀ ਕੁਆਲਿਟੀ ਨਹੀਂ ਦੇਖਦਾ।
ਕੁਆਲਿਟੀ ਨਹੀਂ ਦੇਖਦਾ ਗਾਹਕ, ਜਿਹੜਾ ਤੇ ਜਾਣਕਾਰ ਹੈ ਉਹਨੂੰ ਪਤਾ ਵੀ ਇਹਦੇ ਤੇ ਇੰਨੀ ਮਿਹਨਤ ਆਈ ਹੈ, ਓਰੀਜਨਲ ਆ, ਇਹ ਖੋਏ ਵਾਂਗੂ ਕੱਢ ਕੇ ਤਿਆਰ ਹੋਇਆ।
ਹਾਂ ਬਿਲਕੁਲ।
ਠੀਕ ਹੈ। ਤੇ ਜਿਹੜਾ ਉਹ ਖੋਏ ਵਾਂਗੂ ਕੱਢ ਕੇ ਨਹੀਂ, ਉਸ ਤਰ੍ਹਾਂ ਹੀ ਤਿਆਰ ਕੀਤਾ ਕੈਮੀਕਲ ਪਾ ਕੇ, ਉਹ ਫਿਰ ਉਸੇ ਭਾਅ ਹੀ ਮਿਲਣਾ।
ਹਾਂ, ਫਰਕ ਤਾਂ ਪੈਂਦਾ।
ਹਾਂ, ਉਹ 30 ਰੁਪਏ ਚ ਤਿਆਰ ਹੋ ਜਾਂਦਾ, ਸਾਨੂੰ ਕਹਿਣਾ ਅਸੀਂ ਵੀ ਕਰ ਦਾਂਗੇ, ਪਰ ਉਹਦੇ ਚ ਤੇ ਸਾਡੇ ਚ ਫਿਰ ਫਰਕ ਹੀ ਰਹਿ ਗਿਆ, ਫਿਰ ਅਸੀਂ ਵੀ ਜੋ ਉਹ ਗਿਣੇ ਜਾਣਾ, ਬਈਏ ਗਿਣੇ ਜਾਣਾ।
ਅੱਛਾ, ਫਿਰ ਉਹੀ ਆ ਜਾਣੀ ਆ ਵੀ ਕੁਆਲਿਟੀ ਹੈ ਨਹੀਂ ਗੀ, ਕੁਆਂਟੀਟੀ ਵੱਧ ਸਕਦੀ ਹੈ, ਕੁਆਲਿਟੀ ਨਹੀਂ।
ਹਾਂਜੀ, ਕੁਆਲਿਟੀ ਹੈ। ਹਾਂ, ਕੁਆਂਟੀਟੀ ਵੱਧ ਸਕਦੀ ਹੈ। ਉਹ 25 ਕੁਇੰਟਲ ਤਿਆਰ ਹੋ ਜਾਣਾ, ਇਹ ਮਰ ਕੇ 4 ਤੋਂ 5 ਕੁਇੰਟਲ ਤਿਆਰ ਹੁੰਦਾ।
ਜੇ ਕੁਆਲਿਟੀ ਤੁਸੀਂ ਕਹਿ ਰਹੇ ਕਿ ਅਸੀਂ ਕੁਆਲਿਟੀ ਦੀ ਗਾਰੰਟੀ ਦਿੰਦੇ ਹਾਂ, ਫਿਰ ਬੰਦਾ ਇਹ ਵੀ ਕਹਿੰਦਾ ਹੋਊਗਾ ਗਾਹਕ, ਯਾਰ ਸਾਨੂੰ ਦਿਖਾਓ ਕੀ ਫਰਕ ਕੀ ਹੈ ਤੁਹਾਡਾ ਗੁੜ ਨਾਲ।
ਸਰ, ਉਹ ਵੀ ਤੁਹਾਨੂੰ ਦਿਖਾ ਦਿੰਨੇ ਹੁਣੇ। ਉਹ ਜਰਾ ਚੱਕ ਲਿਆਓ ਗੁੜ ਥੋੜਾ ਜਿਹਾ ਚੁੱਕ ਕੇ ਬਈਆਂ ਵਾਲਾ।
ਦਿਖਾਇਓ ਇੱਕ ਪੇਸੀ ਕਿਹੜੇ ਗੁੜ ਦੀ ਆ, ਦੂਜਾ ਜਿਹੜਾ ਤੁਹਾਡਾ
ਹਾਂ, ਦਿਖਾਇਓ ਭਾਈ। ਇਹ ਜਿਹੜਾ ਫੇਰੇ ਵਾਲੇ ਵੇਚਦੇ, ਉਹਨਾਂ ਕੋਲੋਂ ਅਸੀਂ 2 ਕਿਲੋ ਸਿੰਪਲ ਵਾਸਤੇ ਲਿਆ ਸੀਗਾ, ਇੱਥੇ ਰੱਖਿਆ ਹੋਇਆ ਹਾਂ ਦਿਖਾਉਣ ਵਾਸਤੇ।
ਦਿਖਾਉਣ ਵਾਸਤੇ। ਇਹਦਾ ਰੰਗ ਦਾ ਹੀ ਫਰਕ ਲੱਗਦਾ ਯਾਰ।
ਰੰਗ ਦਾ ਵੀ ਤੁਸੀਂ ਦੇਖ ਲਓ ਭਾਈ, ਜੇ ਚੀਨੀ ਆ ਤੇ ਚੀਨੀ ਵਰਗਾ ਹੀ ਆਉਣਾ ਰੰਗ ਇਹਦਾ।
ਅੱਛਾ,
ਬਾਕੀ ਟੇਸਟ ਵੀ ਤੁਸੀਂ ਖਾ ਕੇ ਤੇ ਭੋਰ ਕੇ ਦੇਖੋ।
ਤੁਸੀਂ ਵੀ ਖਾ ਕੇ ਵੇਖੋ।
ਨਹੀਂ ਜੀ, ਮੈਂ ਇਹ ਨਹੀਂ ਖਾ ਸਕਦਾ ਹੈਗਾ, ਕਿਉਂਕਿ ਮੈਨੂੰ ਪਤਾ ਇਹਦੇ ਚ ਕੀ ਪਿਆ।
ਕਿਉਂ? ਸਾਨੂੰ ਫਿਰ ਜ਼ਰੂਰੀ ਕਮਾਉਣਾ, ਫਿਰ ਅਸੀਂ ਵੀ ਨਹੀਂ ਖਾਂਦੇ। ਅੱਛਾ, ਮਤਲਬ ਇਹ ਖਾਣ ਦੇ ਯੋਗ ਨਹੀਂ ਜੇ ਆਪਾਂ ਕਹਿ ਦਈਏ। ਇਹਨੂੰ ਇੱਧਰ ਰੱਖ ਦਈਏ।
ਹਾਂ, ਨਹੀਂ ਨਹੀਂ, ਦੋਨਾਂ ਦਾ ਕੰਪੈਰੀਜ਼ਨ ਕਰੋ।
ਆ ਇੱਕ ਮਿੰਟ, ਰੰਗ ਦਿਖਾ ਦਈਏ। ਆ ਜਾਓ ਬਾਈ, ਅੰਦਰ ਆ ਜੀ। ਆਹ ਗੁੜ ਆ ਫੇਰੀਆਂ ਵਾਲਾ, ਆਹ ਗੁੜ ਆ ਘੁਲਾੜੇ ਦਾ ਬਣਿਆ।
ਹਾਂਜੀ,
ਨੇੜੇ ਕਰਕੇ ਦਿਖਾਈ ਕਾਸ਼।
ਕਿੰਨਾ ਵਾਕਈ ਰੰਗ ਤੋਂ ਹੀ ਬਈ ਪਤਾ ਲੱਗੀ ਜਾਂਦਾ ਕਿੰਨਾ ਫਰਕ ਆ। ਇਹ ਚ ਕੋਈ ਬਈ ਕਲਰ ਕੁਲਰ ਤਾਂ ਨਹੀਂ ਪਾਇਆ ਆਪਣੇ ਗੁੜ ਚ?
ਕੋਈ ਕਲਰ ਨਹੀਂ ਜੀ, ਤੁਹਾਡੇ ਸਾਹਮਣੇ ਨਿਕਲਦਾ ਪਿਆ। ਜੇ ਕੋਈ ਕਲਰ ਹੈਗਾ ਤੇ ਤੁਸੀਂ ਚੈੱਕ ਕਰ ਸਕਦੇ ਜੀ।
ਇੱਥੇ ਤਾਂ ਮੈਨੂੰ ਕੋਈ ਡੱਬੀ।
ਲੱਖ ਰੁਪਏ ਦਾ ਇਨਾਮ ਆ ਜੀ ਜੇ ਕੋਈ ਇਹ ਚ ਮਿਲਾਵਟ ਸਾਬਤ ਕਰ ਦੇ।
ਅੱਛਾ ਜੀ।
ਠੀਕ ਹੈ।
ਇੱਕ ਨੰਬਰ ਗੁੜ ਆ ਮਤਲਬ।
ਇੱਕ ਨੰਬਰ ਹੈ।
ਆਹ ਫਰਕ ਆ ਫੇਰੀ ਵਾਲੇ ਗੁੜ ਦਾ। ਆ ਇਹਦਾ ਰੇਟ ਆ 100 ਰੁਪਏ ਦਾ 1.5 ਕਿਲੋ, ਇਹਦਾ ਰੇਟ ਆ 90 ਰੁਪਏ ਕਿਲੋ।
100 ਦਾ 1.5 ਕਿਲੋ। ਹਾਂ, ਇਹ 30 ਰੁਪਏ ਚ ਤਿਆਰ ਹੋਇਆ, ਇਹ 30 ਰੁਪਏ ਚ ਤਿਆਰ ਹੋਇਆ।
ਹੁਣ ਤੁਸੀਂ ਜ਼ਹਿਰ ਖਾਣੀ ਆ।
ਹਾਂਜੀ, ਇਹ ਸਾਡੀ ਪ੍ਰੋਡਕਸ਼ਨ ਕੋਈ 65 ਤੋਂ 70 ਰੁਪਏ ਸਾਨੂੰ ਪੈ ਜਾਂਦਾ ਖੁਦ ਨੂੰ।
ਅੱਛਾ, ਇਹ ਤੇ ਬਈ ਤੁਹਾਡੀ ਪ੍ਰੋਡਕਸ਼ਨ ਕੀ ਪੈ ਜਾਂਦੀ ਹੈ? ਖੁਦ ਨੂੰ ਪੈ ਜਾਂਦਾ ਹੈਗਾ ਪੂਰਾ ਖਰਚਾ ਕਰਕੇ ਫਿਰ।
ਹਾਂਜੀ, ਦੇਖੋ ਭਾਜੀ, 40-42 ਰੁਪਏ ਤੇ ਗੰਨਾ ਪੈ ਗਿਆ, 15 ਲੇਬਰ ਪੈ ਗਈ, ਠੀਕ ਹੈ, ਕੋਈ 10-5 ਉੱਤੇ ਬੱਤੀ ਦੇ ਖਰਚੇ, ਫੁਟਕਲ ਖਰਚੇ ਉੱਤੇ ਆਣਗੇ, ਸਾਨੂੰ 65 ਤੋਂ 70 ਰੁਪਏ ਚ ਪੈਂਦਾ।
ਹਾਂ, ਓਕੇ। ਲੇਬਰ ਦਾ ਵੀ ਖਰਚਾ ਪੈਣਾ। ਓਕੇ
ਠੀਕ ਹੈ, ਅਸੀਂ ਇਹਨੂੰ 45 ਕਿਸ ਤਰ੍ਹਾਂ ਦੇ ਸਕਦੇ? ਬਈ ਇਹਨੂੰ 45 ਰੁਪਏ ਭਰਾਉਂਦੇ ਪਏ ਆ।
ਓਕੇ।
ਫੇਰੀ ਵਾਲੇ ਉਹੀ ਜਾ ਕੇ ਪਿੰਡਾਂ 'ਚ ਆ ਜਾਂਦੇ ਤੇ ਸਾਡਾ ਨਾਮ ਵੀ ਵਰਤੀ ਜਾਂਦੇ ਨੇ ਵੀ ਉਹਨਾਂ ਦਾ ਲਿਆ ਕੇ ਵੇਚਦੇ ਪਏ ਆ। ਫਿਰ ਗਾਹਕ ਨੂੰ ਸਮਝਾਈਦਾ ਵੀ ਅਸੀਂ ਤੇ ਬਾਹਰ ਦਿੰਦੇ ਹੀ ਨਹੀਂ।
ਅੱਛਾ, ਤੁਹਾਡਾ ਨਾਮ ਵਰਤ ਕੇ ਪਿੰਡਾਂ 'ਚ ਗੁੜ ਵੇਚਿਆ ਜਾ ਰਿਹਾ, ਉਹ ਵੀ ਜਾਲੀ।
ਹਾਂ, ਸਾਡਾ ਨਹੀਂ, ਹੋਰ ਵੀ ਚੰਗੇ ਚੰਗੇ ਘੁਲਾੜਾਂ ਦਾ ਨਾਂ ਲਿਆ ਜਾਂਦਾ।
ਠੀਕ ਹੈ, ਆ ਜਾਓ ਉਧਰਲੇ ਪਾਸੇ ਆਪਾਂ। ਹਾਂ, ਇਹਨੂੰ ਸਿੱਟ ਦਈਏ ਆਪਾਂ ਹੁਣ ਪਾਸੇ, ਕਿਉਂਕਿ ਇਹ ਗੁੜ ਕੰਮ ਦਾ ਨਹੀਂ ਆਪਣਾ।
ਨਹੀਂ, ਸੁੱਟਣਾ ਨਹੀਂ ਮੈਂ, ਹੈ ਤੇ ਰਿਜ਼ਕ ਹੀ ਆ ਨਾ।
ਹਾਂ, ਰਿਜ਼ਕ ਤਾਂ ਰਿਜ਼ਕ ਆ, ਚਲੋ ਪਾਸੇ ਪਈ ਹੈ। ਅੱਛਾ, ਜੇ ਆਪਾਂ ਹੋਰ, ਮੈਂ ਚਾਹਾਂਗਾ ਕਿ ਆਪਾਂ ਇਧਰੋਂ ਵੀ ਦਿਖਾ ਦਈਏ, ਜਿਵੇਂ ਤੁਹਾਡੇ ਇੱਥੇ ਕਿੰਨੇ ਕੰਮ ਇਹਦੇ ਚ ਕਿੰਨੇ ਕਾਮੇ ਕੰਮ ਕਰਦੇ ਨੇ?
ਹਾਂ ਸਰ, ਸਾਡੇ ਇੱਥੇ 6 ਤੋਂ 7 ਕੰਮ ਹੀ ਕਰਦੇ ਪਏ ਨੇ।
ਅੱਛਾ ਜੀ।
ਸਵੇਰੇ 5 ਵਜੇ ਤੋਂ ਲੱਗ ਜਾਂਦੇ ਤੇ ਸ਼ਾਮ ਦੇ 7-8 ਵਜੇ ਤੱਕ ਕੋਈ 5 ਕੁਇੰਟਲ।
ਠੀਕ ਹੈ। ਪੰਜਾਬੀਆਂ ਦੇ ਤੇ ਇਹਨਾਂ ਬੰਦਿਆਂ ਦੇ ਕੰਮ ਕਰਨ ਦੀ ਰਫ਼ਤਾਰ ਦਾ ਵੀ ਕੋਈ ਫਰਕ ਪੈਂਦਾ ਬਈ?
ਭਾਜੀ ਫਰਕ ਹੈ, ਪੰਜਾਬੀ ਕੋਈ ਦਿਹਾੜੀ ਤੇ 9-10 ਵਜੇ, 9 ਵਜੇ ਆਉਂਦੇ।
ਕਿਵੇਂ? ਅੱਛਾ ਜੀ।
ਠੀਕ ਹੈ, ਉਹਨਾਂ ਨੇ ਆਣ ਕੇ ਤੇ ਕਦੀ ਚਾਹ ਦਾ ਆਰਡਰ ਤੇ ਕਦੀ ਰੋਟੀ ਦਾ ਆਰਡਰ।
ਠੀਕ ਹੈ।
ਇਹਨਾਂ ਨੇ ਆਪਣੀ ਰੋਟੀ ਆਪ ਪਕਾਉਣੀ, ਆਪ ਕਰਨੀ। ਇਹਨਾਂ ਨੂੰ ਪਤਾ ਅਸੀਂ ਕਰਾਂਗੇ ਤੇ ਲੈਣੇ।
ਓਕੇ।
ਪੰਜਾਬੀਆਂ ਨੂੰ ਇਹ ਪਤਾ ਹੁੰਦਾ ਵਾ ਵੀ ਅਸੀਂ ਭਾਵੇਂ ਨਾ ਵੀ ਕਰੀਏ, ਅਸੀਂ ਤਾਂ ਵੀ ਲੈ ਜਾਣੀ।
ਇਹਨਾਂ ਦਾ ਰਹਿਣ ਸਹਿਣ ਦਾ ਖਰਚਾ ਵੀ ਵੱਧ ਜਾਂਦਾ ਹੋਣਾ।
ਰਹਿਣ ਸਹਿਣ ਇਹਨਾਂ ਨੂੰ ਅਸੀਂ ਰੂਮ ਬਣਾ ਕੇ ਦਿੱਤਾ ਹੋਇਆ, ਇਹ ਆਪਣੇ ਰੂਮ 'ਚ ਆਪਣੀ ਰੋਟੀ ਆਪ ਤਿਆਰ ਕਰਦੇ ਆ।
ਓਕੇ। ਠੀਕ ਹੈ।
ਹਾਂਜੀ,
ਮਤਲਬ ਇਹ ਕੰਮ ਤੇ ਜਲਦੀ ਲੱਗ ਜਾਂਦੇ ਨੇ ਤੇ ਹਨੇਰੇ ਤੇ ਹੀ ਕੰਮ ਕਰਦੇ ਨੇ।
ਹਨੇਰੇ 4 ਵਜੇ ਉੱਠ ਕੇ ਮਤਲਬ 5 ਵਜੇ ਇਹਨਾਂ ਨੇ ਕੰਮ ਤੇ ਲੱਗ ਜਾਣਾ।
ਹਾਂ,
ਡੇਢ ਦਿਹਾੜੀ 'ਚ ਕੰਮ, ਡੇਢ ਦਿਹਾੜੀ ਦਾ ਕੰਮ ਜਿਹੜਾ ਦਿਹਾੜੀ 'ਚ ਕਰਦੇ ਆ ਤੇ ਕਮਾ ਕੇ ਵੀ ਇਹੀ ਲੈ ਜਾਂਦੇ।
ਓਕੇ। ਅੱਛਾ, ਜੇ ਗੁਰਵਿੰਦਰ ਬਾਈ ਮੈਂ ਗੱਲ ਕਰਾਂ ਸੰਤੁਸ਼ਟੀ ਦੀ, ਇਹ ਬਿਜ਼ਨਸ, ਇਹ ਕੰਮ ਕਰਨ ਤੋਂ ਬਾਅਦ ਜਿਹੜੀ ਖੁਦ ਨੂੰ ਸੰਤੁਸ਼ਟੀ ਮਿਲਦੀ ਆ, ਇੱਧਰ ਕੈਮਰੇ ਨਹੀਂ, ਆਪਾਂ ਇੱਧਰ ਜੇ ਆਜੋ ਗੱਲ ਕਰੀਏ, ਉਹ ਕਿੰਨੀ ਕੁ ਫੀਲ ਕਰਦੇ?
ਹਾਂਜੀ ਸਰ, ਦੇਖੋ, ਸੰਤੁਸ਼ਟੀ ਦੀ ਤੁਸੀਂ ਗੱਲ ਕੀਤੀ, ਸਾਨੂੰ ਇਹ ਪਤਾ ਵੀ ਜੋ ਅਸੀਂ ਤਿਆਰ ਕੀਤਾ ਉਹ ਸ਼ੁੱਧ ਹੈ, ਸਾਡੇ ਮਨ ਨੂੰ ਇਹ ਸੰਤੁਸ਼ਟੀ ਹੈ।
ਹੂੰ ਹੂੰ।
ਬਾਕੀ ਜੇ ਪੈਸੇ ਵੱਲੋਂ ਆਖੋ, ਉਹ ਬੰਦਾ ਕਦੀ ਵੀ ਸੰਤੁਸ਼ਟ ਨਹੀਂ ਹੋ ਸਕਦਾ,
ਰਾਜਧਾਨੀ ਬੰਦਾ।
ਬੰਦਾ ਨਹੀਂ ਰੱਜਦਾ। ਠੀਕ ਹੈ, ਨਹੀਂ ਰੱਜਦਾ ਤੇ ਉਹ ਇਹ ਪਾਸੇ ਤੁਰਦਾ ਵਾ ਪੁੱਠੇ ਪਾਸੇ ਨੂੰ,
ਫਿਰ ਉਹ ਮਿਲਾਵਟ ਵਾਲਾ ਪਾਸਾ ਰਾਹ ਉਹ ਕਰਦਾ ਉਵੇਂ ਵੀ ਐਂ ਕਰ ਲਈਏ ਕੁਛ ਨਾ ਕੁਛ।
ਮਿਲਾਵਟ ਵਾਲੇ ਪਾਸਾ। ਹਾਂ, ਬਹੁਤੇ ਸ਼ੁਰੂ ਕਰ ਲੈਂਦੇ ਨੇ ਇੱਕ ਨੰਬਰ ਤੋਂ, ਮੁੜ ਕੇ ਉਹ ਅਖੀਰ ਇਸੇ ਰਾਜਨੀਤੀ ਦੇ ਦੁੱਖੋਂ ਹੋ ਕੇ ਦੁਖੀ ਹੋ ਕੇ।
ਹਾਂ, ਕਿਤੇ ਗੁਰਵਿੰਦਰ ਤਾਂ ਨਹੀਂ ਗਾਂਹ ਨੂੰ ਇਹਦਾ ਸ਼ਿਕਾਰ ਹੋਊਗਾ? ਹੁਣ ਇਹ ਆਪਣੀ ਵੀਡੀਓ ਲੱਖਾਂ ਲੋਕਾਂ ਤੱਕ ਪਹੁੰਚਣੀ ਹੈ, ਕਿਉਂਕਿ ਜਿੱਥੇ ਸਸਤੇ ਵਾਲੇ ਲੋਕ ਹੈਗੇ ਉੱਥੇ ਚੰਗੇ ਵਾਲੇ ਵੀ ਬਹੁਤ ਨੇ, ਜਿਹੜੇ ਕਹਿੰਦੇ ਸਾਨੂੰ 2 ਰੁਪਏ ਮਹਿੰਗਾ ਤਾਂ ਮਿਲ ਜੇ ਚੀਜ਼, ਪਰ ਮਿਲਣੀ ਚੰਗੀ ਚਾਹੀਦੀ ਹੈ, ਕਿਉਂਕਿ ਸਿਹਤ ਦੇ ਨਾਲ ਕੋਈ ਖਿਲਵਾੜ ਨਹੀਂ।
ਨਹੀਂ ਜੀ। ਹਾਂਜੀ, ਹਾਂਜੀ।
ਕਹਿੰਦੇ ਜੇ ਤੰਦਰੁਸਤੀ ਹੈਗੀ ਆ ਤਾਂ ਸਾਰਾ ਕੁਝ ਹੈਗਾ। ਫਿਰ ਉਹਨਾਂ ਲੋਕਾਂ ਨੂੰ ਇਹ ਵਹਿਮ ਜ਼ਰੂਰ ਪੈ ਜਾਂਦਾ ਕਿ ਯਾਰ ਕਿਤੇ ਕੱਲ ਨੂੰ ਫੇਰ ਉਹੀ ਨਾ ਮਿਲਾਵਟ ਮਿਲਣੀ ਸ਼ੁਰੂ ਹੋ ਜਾਏ।
ਨਹੀਂ ਨਹੀਂ ਜੀ, ਗੁਰਵਿੰਦਰ ਜਿੱਥੇ ਅੱਜ ਖੜਾ, ਤੁਹਾਨੂੰ 5-10 ਸਾਲ ਬਾਅਦ ਆਣ ਕੇ ਫੇਰ ਵੀ ਚੈੱਕ ਕਰ ਲਿਓ, ਉੱਥੇ ਹੀ ਖੜਾ ਮਿਲੇਗਾ।
ਓਕੇ।
ਹਾਂਜੀ।
ਕਦੇ ਪ੍ਰੋਫਿਟ ਚੱਕਰ 'ਚ ਭੱਜਣ ਵਾਲੀ ਦੌੜ 'ਚ ਤਾਂ ਨਹੀਂ ਰਲਦਾ?
ਨਹੀਂ ਜੀ, ਥੋੜਾ ਮਾਰਜਨ ਲੈ ਕੇ ਚੱਲਾਂਗੇ, ਲੰਮੇ ਸਮੇਂ ਲਈ ਚੱਲਾਂਗੇ।
ਹਾਂ, ਠੀਕ ਹੈ।
ਬਹੁਤਾ ਮਾਰਜਨ ਲੈ ਕੇ ਚੱਲਾਂਗੇ ਤੇ ਸਾਲ 2 ਸਾਲ ਦੀ ਗੱਲ ਆ, ਗਾਹਕ ਜਾਗਰੂਕ ਹੋ ਜਾਣਾ।
ਫਰਕ ਵੀ ਦੀਂਦਾ ਵੀ ਹੋਊਗਾ ਕਿਤੇ ਨਾ ਕਿਤੇ, ਲੋਕ ਕੁਆਲਿਟੀ ਵੱਲ ਵੱਧਦੇ ਜਾ ਰਹੇ ਨੇ।
ਹਾਂਜੀ, ਬਾਕੀ ਹਾਂਜੀ, ਬਾਕੀ ਮੇਰੇ ਵੱਲੋਂ ਨਾ ਸਾਰੇ ਮਤਲਬ ਪੰਜਾਬ ਵਾਸੀਆਂ ਨੂੰ, ਜੰਮੂ ਵਾਸੀਆਂ ਨੂੰ ਖਾਸ ਕਰਕੇ ਨਾ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜੇ ਟਰਾਲੇ ਗੱਡੀਆਂ ਦੀਆਂ ਗੱਡੀਆਂ ਭਰ ਕੇ ਇੱਥੋਂ ਪੰਜਾਬ ਤੋਂ ਗੁੜ ਜਾਣ ਡਿਆ ਨਾ, ਉਹਨੂੰ ਟੈਸਟ ਕਰਵਾਓ, ਉਹਦੀ ਚਾਹ ਨਾ ਬਣਾਓ, ਉਹਦਾ ਕਿਤੇ ਚੌਲ ਬਣਾ ਕੇ ਦੇਖੋ ਵੀ ਉਹ ਚੌਲ ਬਣਦੇ ਵੀ।
ਹੂੰ ਹੂੰ ਅੱਛਾ, ਆਮ ਤਾਂ ਲੋਕਾਂ ਨੂੰ ਇਹੀ ਹੈ ਕਿ ਜਿਹੜਾ ਗੁੜ ਵਾਲੀ ਚਾਹ ਦੁੱਧ 'ਚ ਗੁੜ ਪਾ ਕੇ ਉਬਾਲ ਲਈਏ ਤਾਂ ਦੁੱਧ ਜੇ ਪਾਟ ਜੇ ਤਾਂ ਭਾਈ ਮਿਲਾਵਟ ਹੋ ਗਈ, ਨਾ ਪਾਟਿਆ ਤਾਂ ਸਹੀ ਹੋ ਗਈ।
ਹਾਂ।
ਆਮ ਇੰਨੀ ਕੁ ਗੱਲ ਪ੍ਰਚਲਿਤ ਆ।
ਨਹੀਂ ਜੀ, ਜਿਹਦੇ ਵਿੱਚ ਜਿਹੜਾ ਓਰੀਜਨਲ ਗੁੜ ਆ, ਜੇ ਉਹਨੂੰ ਸਹੀ ਤਰੀਕੇ ਨਾਲ ਉਹਦੀ ਚਾਹ ਬਣਾਵਾਂਗੇ ਤੇ ਸਹੀ ਬਣੇਗੀ।
ਓਕੇ।
ਜੇ ਅਸੀਂ ਖੰਡ ਦੀ ਚਾਹ ਵਾਂਗੂ ਸਾਰਾ ਕੁਝ ਇਕੱਠਾ ਹੀ ਸੁੱਟ ਕੇ, ਪੱਤੀ ਵਿੱਚ ਇਹ ਸਾਰਾ ਕੁਝ ਤੇ ਉਬਾਲਾ ਦਵਾ ਲਿਆ, ਫਿਰ ਖੰਡ 'ਚ ਤੇ ਗੁੜ 'ਚ ਫਰਕ ਕੀ ਰਹਿ ਗਿਆ?
ਹਾਂ, ਫਰਕ ਕੀ ਹੈ?
ਹਾਂਜੀ।
ਅੱਛਾ, ਚੌਲ ਜਿਹੜਾ ਜੇ ਚੌਲ ਬਣਾਉਣੇ ਆ, ਚੌਲਾਂ 'ਚ ਮਿਲਾਵਟ ਦਾ ਫਰਕ ਛੇਤੀ ਪਤਾ ਲੱਗਦਾ ਕਿਵੇਂ?
ਹਾਂ ਜੀ, ਛੇਤੀ ਪਤਾ ਲੱਗੂ ਜੀ।
ਥੋੜਾ ਦੱਸ ਦਿਓ ਜਾਣਕਾਰੀ ਇਹਦੇ ਬਾਰੇ ਦਿਓ।
ਉਹਦਾ ਵੇਖੋ ਜੀ, ਜਿਹੜਾ ਦੇਸੀ ਗੁੜ ਆ, ਪਿਓਰ ਆ, ਉਹਦਾ ਚੌਲਾਂ ਨੂੰ ਰੰਗ 100% ਚੜੇਗਾ।
ਹੂੰ। ਓਕੇ।
ਜਿਹੜਾ ਖੰਡ ਵਾਲੇ ਚੌਲ ਬਣਾਓਗੇ ਨਾ, ਖੰਡ ਵਾਲੇ ਗੁੜ ਦੇ, ਉਹਦਾ ਰੰਗ ਨਹੀਂ ਚੜੂਗਾ, ਉਹ ਫਿੱਕੇ ਜਿਹੇ ਹੋਣਗੇ, ਜਿਸ ਤਰ੍ਹਾਂ ਰੋਹ ਦੇ ਵਿੱਚ ਭੇਂ ਕੇ ਬਣਾਏ ਹੋਣਗੇ, ਖੀਰ ਵਾਲਾ ਰੰਗ ਆਏਗਾ।
ਹਾਂ, ਖੀਰ ਵਾਲਾ ਰੰਗ ਆਏਗਾ।
ਹਾਂਜੀ।
ਓਕੇ। ਮਤਲਬ ਇਹ ਜੇ ਅਸੀਂ ਘਰੇ ਪਹਿਚਾਣ ਕਰਨੀ ਹੋਵੇ ਚੰਗੇ ਮਾੜੇ ਗੁਣ ਦੀ ਤਾਂ ਚੌਲਾਂ ਦੇ ਵਿੱਚ ਪਾ ਕੇ ਉਹਦੀ ਪਹਿਚਾਣ ਨੂੰ ਬਰਕਰਾਰ ਰੱਖ ਸਕਦੇ, ਪਤਾ ਲੱਗ ਸਕਦਾ।
ਹਾਂ ਹਾਂ, ਦੋ ਹੀ ਤਰੀਕੇ, ਇੱਕ ਇਹਨੂੰ ਭੋਰ ਕੇ ਦੇਖੋ, ਜਿਹੜਾ ਅਸਲੀ ਗੁੜ ਹੋਏਗਾ ਤੁਹਾਡੇ ਹੱਥ ਤੇ ਛੇਤੀ ਨਾਲ ਭੁਰੇਗਾ ਨਹੀਂ।
ਨੱਪੇ ਨਾ ਭਰੂਗਾ ਨਹੀਂ।
ਆ ਨੁੱਪੇ ਦਾ ਜਿਹੜਾ ਖੰਡ ਵਾਲਾ ਹੋਏਗਾ ਉਹ ਭੁਰੇਗਾ ਤੇ ਖਾਣ ਦੇ ਵਿੱਚ ਵੀ ਤੁਹਾਡੇ ਮੂੰਹ 'ਚ ਖੰਡ ਦੀ ਤਰ੍ਹਾਂ ਸਰਕੇਗਾ।
ਹਾਂ, ਕਈ ਕਈ
ਤੁਸੀਂ ਕਣ ਸਮਝ ਕੇ ਖਾਈ ਜਾਣਾ ਜਦ ਕਿ ਉਹ ਖੰਡ ਹੈ।
ਓਕੇ। ਮਤਲਬ ਆਮ ਲੋਕੀ ਉਹਨਾਂ ਚੀਜ਼ਾਂ ਨੂੰ ਬਹੁਤਾ ਚੰਗੀ ਤਰ੍ਹਾਂ ਉਹਨੂੰ ਡਿਫਾਈਨ ਨਹੀਂ ਕਰ ਪਾਉਂਦੇ, ਉਹਨੂੰ ਮਤਲਬ ਡਿਵਾਈਡ ਨਹੀਂ ਕਰ ਸਕਦੇ ਵੀ ਇਹਨੂੰ ਕਿਵੇਂ ਵੰਡ ਸਕੀਏ ਆਪਾਂ, ਕਿਵੇਂ ਸਕੀਏ।
ਹਾਂ, ਵੇਖੋ, ਬਾਕੀ ਜਾਗਰਿਕ ਤੇ ਗਾਹਕ ਨੇ ਖੁਦ ਹੀ ਹੋਣਾ, ਅਸੀਂ ਨਹੀਂ ਕਰ ਸਕਦੇ।
ਹੂੰ।
ਖਾਣ ਲੱਗਿਆ ਅਸੀਂ 100 ਚੀਜ਼ਾਂ ਲੈਂਦੇ ਤੇ ਖਾਣ ਲੱਗਿਆ ਉਹਨੂੰ ਵੇਚਦੇ।
ਬਿਲਕੁਲ। ਆਪਣੀ ਤਕਰੀਬਨ ਗੱਲਬਾਤ ਜਿਵੇਂ ਘੁਲਾੜੇ ਬਾਰੇ ਮੈਂ ਜਿੰਨੀ ਕੁ ਜਾਣਕਾਰੀ ਚਾਹੁੰਦਾ ਸੀ ਹੋ ਗਈ ਆ। ਹੁਣ ਇੱਥੋਂ ਤੱਕ ਜਿਹੜੇ ਦਰਸ਼ਕ ਵੀਡੀਓ ਵੇਖ ਰਹੇ ਆ, ਉਹ ਕਿਤੇ ਨਾ ਕਿਤੇ ਖਰੀਦਣ ਬਾਰੇ, ਡਿਮਾਂਡ ਬਾਰੇ ਤੁਹਾਡੇ ਤੋਂ ਮੰਗ ਕਰਨਗੇ ਕਿ ਭਾਈ ਸਾਨੂੰ ਸਿੰਪਲ ਤੌਰ ਤੇ 2 ਕਿਲੋ 4 ਕਿਲੋ ਭੇਜ ਦਿਓ। ਕੀ ਘਰ ਭੇਜਣ ਦਾ ਵੀ ਪ੍ਰਬੰਧ ਹੈ ਜਾਂ ਇੱਥੋਂ ਲੈ ਕੇ ਜਾਣਾ ਪਊ?
ਸਰ ਭੇਜ ਦਿਆਂਗੇ।
ਆਪਣਾ ਐਡਰੈਸ ਤੇ ਨਾਮ ਪਤਾ ਸਾਰਾ ਜ਼ਰੂਰ ਦਰਸ਼ਕਾਂ ਨੂੰ, ਤੁਹਾਡੇ ਅਸੀਂ ਵੀ ਪੱਟੀ ਚਲਾਵਾਂਗੇ, ਤੁਸੀਂ ਵੀ ਸਾਂਝਾ ਕਰ ਦਿਓ।
ਠੀਕ ਹੈ ਜੀ।
ਸਾਡੇ ਘੁਲਾੜੇ ਦਾ ਨਾਂ ਹੈਗਾ ਜੀ ਸਰਦਾਰ ਜੀ ਜੈਗਰੀ ਫਾਰਮ, ਠੀਕ ਹੈ, ਪਿੰਡ ਛੀਨਾ ਰੇਲ ਵਾਲਾ ਡਿਸਟ੍ਰਿਕਟ ਤੇ ਤਹਿਸੀਲ ਤੇ ਡਿਸਟ੍ਰਿਕਟ ਗੁਰਦਾਸਪੁਰ।
ਜੀ, ਗੁਰਦਾਸਪੁਰ।
ਮੋਬਾਈਲ ਨੰਬਰ 98720 06621।
ਜੀ, ਤੇ ਇਹਦੇ ਨੀਅਰ ਅਬਾਊਟ ਲੈਂਡਮਾਰਕ ਕੀ ਆ ਆਪਣੇ ਘੁਲਾੜੇ ਦਾ, ਉਹ ਵੀ ਸਾਂਝਾ ਕਰ ਦਿਓ ਨਾਲ। ਇੱਥੇ ਕਿਹੜਾ ਰੋਡ ਵੱਜਦਾ ਜਿਹੜੇ ਤੇ ਹੈਗਾ
ਇਹ ਨੌਸ਼ਹਿਰਾ ਮੱਝਾ ਸਿੰਘ ਦੀ ਬੈਕ ਸਾਈਡ ਤੇ ਛੀਨਾ ਪਿੰਡ ਆ, ਰੇਲਵੇ ਸਟੇਸ਼ਨ ਦੀ ਬੈਕ ਸਾਈਡ ਦੇ ਉੱਤੇ ਸਾਡਾ ਘਰ ਆ।
ਜੀ ਜੀ, ਸ਼ੁਕਰੀਆ ਗੁਰਵਿੰਦਰ ਬਾਈ, ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਤੁਹਾਡਾ ਇਹ ਕੰਮ ਧੰਦਾ ਦੇਖ ਕੇ ਵਧੀਆ ਆਪ ਨੂੰ ਵੀ ਤਸੱਲੀ ਹੋਈ ਕਿ ਵਾਕਈ ਸਾਡੇ ਸਰਦਾਰ ਭਰਾ ਚੰਗੀ ਕੁਆਲਿਟੀ ਚੰਗੀ ਚੀਜ਼ ਤੇ ਫੋਕਸ ਕਰ ਰਹੇ ਨੇ ਤੇ ਉਮੀਦ ਕਰ ਰਹੇ ਨੇ ਕਿ ਅਸੀਂ ਚੰਗਾ ਲੋਕਾਂ ਨੂੰ ਕੁਝ ਖਵਾ ਸਕੀਏ।
ਘੁਲਾੜਾ ਉੱਥੇ ਲੱਗਾ।
ਹੁਣ ਜ਼ਰੂਰਤ ਆ ਤੁਹਾਡੀ, ਜੇ ਤੁਸੀਂ ਇਹਨਾਂ ਦੀ ਮਦਦ ਕਰੋਗੇ, ਤੁਸੀਂ ਇਹਨਾਂ ਕੋਲੋਂ ਖਰੀਦੋਗੇ ਤਾਂ ਇਹ ਸਰਦਾਰ ਜੀ ਇਸੇ ਤਰੀਕੇ ਦੇ ਨਾਲ ਕੁਆਲਿਟੀ ਨਾਲ ਚੰਗੀ ਚੀਜ਼ ਵੇਚ ਸਕਣਗੇ। ਜੇ ਤੁਸੀਂ ਨਾ ਸਾਥ ਦਿੱਤਾ ਤਾਂ ਫਿਰ ਕਿਤੇ ਨਾ ਕਿਤੇ ਬੰਦਾ ਨਿਰਾਸ਼ ਹੋ ਕੇ ਉਹ ਹੱਥ ਕੰਡੇ ਸੱਟ ਸਕਦਾ ਹੈ। ਅੱਛਾ, ਮੈਂ ਥੋੜੀ ਹਰਪ੍ਰੀਤ ਨਾਲ ਵੀ ਗੱਲ ਕਰਨੀ ਚਾਹਾਂਗਾ। ਅੱਛਾ ਬਾਈ, ਜਿਵੇਂ ਤੁਹਾਡੇ ਫਾਦਰ ਸਾਹਿਬ ਦੱਸਦੇ ਆ ਕਿ ਤੁਹਾਨੂੰ ਬਾਹਰੋਂ ਬੁਲਾ ਕੇ ਇੱਧਰ ਕਹਿਤਾ ਵੀ ਭਾਈ ਕੰਮ ਸ਼ੁਰੂ ਕਰਦੇ ਆ, ਫਿਰ ਤੁਸੀਂ ਮਨ ਕਿਵੇਂ ਬਣਾਇਆ ਜਾਂ ਕਿਵੇਂ ਕਿਹਾ ਵੀ ਯਾਰ ਚਲੋ ਅਸੀਂ ਵਾਪਸ ਚੱਲਦੇ ਆ?
ਬਾਈ ਜੀ, ਮੈਂ ਜਦੋਂ ਕੈਨੇਡਾ ਰਹਿ ਰਿਹਾ ਸੀ, ਮੈਂ ਉੱਥੇ ਵੇਖਿਆ ਵੀ ਉੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ। ਮਤਲਬ ਜਿੱਦਾਂ ਕਹਿ ਲਓ ਵੀ ਕੋਸਟ ਜਿਹੜੀ ਲਿਵਿੰਗ ਦੀ ਬਹੁਤ ਵੱਧ ਗਈ, ਅਕੋਮੋਡੇਸ਼ਨ ਲਈ ਬੜਾ ਔਖਾ ਹੋ ਗਿਆ ਸੀ ਉੱਥੇ। ਤੇ ਫਿਰ ਮੇਰੇ ਫਾਦਰ ਸਾਹਿਬ ਨੇ ਆਖਿਆ ਵੀ ਤੁਸੀਂ ਇੰਡੀਆ ਆਓ, ਆਪਣਾ ਬਿਜ਼ਨਸ ਸ਼ੁਰੂ ਕਰੋ। ਮੈਂ ਐਕਚੁਅਲ ਵਿੱਚ ਵਿਜ਼ਟਰ ਵੀਜ਼ਾ ਤੇ ਕੈਨੇਡਾ ਗਿਆ ਸੀ, ਮੈਂ ਸਟੱਡੀ ਦੇ ਵਿੱਚ ਕਨਵਰਟ ਕੀਤਾ, 3 ਮਹੀਨੇ ਮੈਂ ਸਟੱਡੀ ਕੀਤੀ ਉੱਥੇ।
ਓਕੇ,
ਠੀਕ ਜੇ। ਉਸ ਤੋਂ ਬਾਅਦ ਮੈਂ ਦੇਖਿਆ ਮੈਨੂੰ ਕੰਮ ਨਹੀਂ ਮਿਲ ਰਿਹਾ, ਕਿਤੇ ਵੀ ਜਾਣਾ ਸੀ 6-7 ਡਾਲਰ ਤੇ ਮੈਨੂੰ ਕੰਮ ਦਿੰਦੇ ਪਏ ਸੀ, 6-7 ਨਾਲ ਮੇਰਾ ਗੁਜ਼ਾਰਾ ਨਹੀਂ ਸੀ।
ਬਿਲਕੁਲ।
ਫਿਰ ਮੈਂ ਜਿਹੜਾ
ਪੈ ਜਾਣਾ, ਹੋਰ ਖਰਚਾ ਕਿੰਨਾ ਹੀ ਬੜਾ ਕੁਝ ਹੋ ਜਾਂਦਾ।
ਫਿਰ ਮੈਂ ਕੈਨੇਡਾ ਜਿਹੜਾ ਉਹ ਛੱਡ ਕੇ ਤੇ ਇੱਥੇ ਇੰਡੀਆ ਆਇਆ। ਫਿਰ ਆਪਾਂ ਮਤਲਬ ਸੋਚਿਆ ਕਿ ਆਪਣਾ ਬਿਜ਼ਨਸ ਸ਼ੁਰੂ ਕੀਤਾ ਜਾਏ ਜੈਗਰੀ ਦਾ, ਗੁੜ ਦਾ, ਜੋ ਕਿ ਮਤਲਬ ਬਾਹਰਲੇ ਦੇਸ਼ਾਂ 'ਚ ਵੀ ਬਹੁਤ ਡਿਮਾਂਡ ਹੈ, ਉੱਥੇ ਹੈ ਹੀ ਨਹੀਂ ਸੀ, ਮੈਂ ਇਹ ਚੀਜ਼ ਦੇਖੀ। ਤੇ ਫਿਰ ਅਸੀਂ ਗੱਲਬਾਤ ਕਰਕੇ ਪਹਿਲਾਂ ਅਸੀਂ ਸੋਚਿਆ ਕਿ ਥੋੜਾ ਛੋਟਾ ਕੰਮ ਖੋਲੀਏ।
ਓਕੇ।
ਪਰ ਫਿਰ ਕਰਦੇ ਕਰਦੇ ਆਖਿਆ ਵੀ ਅਸੀਂ ਗਾੜੀ ਵੀ ਪ੍ਰੋਡਕਸ਼ਨ ਵਧਾਉਣੀ ਆ, ਤੇ ਅਸੀਂ ਸ਼ੁਰੂ ਤੋਂ ਹੀ ਥੋੜਾ ਵੱਡਾ ਕਰਦੇ, ਹਾਂਜੀ, ਆਪਾਂ ਥੋੜਾ ਮਤਲਬ ਵਧੀਆ ਤਰੀਕੇ ਨਾਲ ਚੱਲੇ ਤੇ ਇੰਨਾ ਵੱਡਾ ਜਿਹੜਾ ਕੰਮ ਖੋਲਿਆ।
ਥੋੜਾ ਜਿਹਾ ਵੱਡਾ ਕਰ ਲਈਏ। ਹਾਂ ਕੋਈ ਪਰੇਸ਼ਾਨੀ ਨਹੀਂ ਹੋਈ ਉਧਰੋਂ?
ਹਾਂਜੀ।
ਇੱਕ ਸਟੱਡੀ ਕਰਨ ਵਾਲੇ ਬੰਦਾ ਫਿਰ ਜਦੋਂ ਬਿਜ਼ਨਸ ਵੜਦਾ ਥੋੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਦਿੱਕਤ ਤੇ ਹੁੰਦੀ ਹੈ, ਇਹ ਤੇ ਹੈ ਵੀ ਮਤਲਬ ਇੱਥੇ ਆਣ ਕੇ ਕਾਫੀ ਦਿੱਕਤਾਂ ਹੋਈਆਂ, ਸਾਰਾ ਕੰਮ ਦੇਖਣਾ, ਮੈਨੇਜਮੈਂਟ ਕਰਨੀ, ਬਹੁਤ ਔਖਾ ਹੁੰਦਾ ਸ਼ੁਰੂ ਸ਼ੁਰੂ ਤੋਂ।
ਇੱਕ ਪਾਸੋਂ ਇੱਕ ਉਹ ਵੀ ਇੱਕ ਚੰਗੀ ਵਾਈਬ ਵੀ ਆਉਂਦੀ ਹੈ ਕਿ ਭਾਈ ਯਾਰ ਕਿੱਥੇ ਮੈਂ ਨੌਕਰ ਬਣ ਕੇ ਕੰਮ ਕਰਦਾ ਸੀ, ਅੱਜ ਮੈਂ ਮਾਲਕ ਬਣ ਕੇ 10 ਬੰਦਿਆਂ ਨੂੰ ਕੰਮ ਦੇ ਰਿਹਾ। ਇਹ ਵੀ ਵਾਈਬ ਆ ਰਹੀ ਹੈ।
ਮੈਂ ਕਈ ਜਾਣੇ ਰੁਜ਼ਗਾਰ ਦਿੱਤਾ ਇੱਥੇ, ਆਪਣਾ ਮੈਂ ਮਾਲਕ ਆ ਇੱਥੇ, ਜਿੱਦਾਂ ਵੀ ਸਾਰਾ ਦੇਖ ਰੇਖ ਮੇਰੀ ਆ, ਪੈਸਿਆਂ ਦਾ ਸਾਰਾ ਲੈਣ ਦੇਣ ਦੇਖਣਾ।
ਬਿਲਕੁਲ।
ਹਾਂ, ਵੀ ਇਹਦੇ ਵਿੱਚ ਮੈਨੂੰ ਪੂਰਾ ਸੈਟੀਸਫਾਈਂਗ ਆ ਵੀ ਵਧੀਆ ਵਾ, ਮੈਨੂੰ ਕੋਈ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੇ ਪਿੱਛੇ ਭੱਜਣ ਦੀ ਲੋੜ ਨਹੀਂ।
ਅੰਤਰਾਤਮਾ ਨੂੰ ਖੁਸ਼ੀ ਹੈ।
ਹਾਂਜੀ।
ਅੱਛਾ, ਇੱਕ ਹੋਰ ਗੱਲ ਮੈਂ ਲਾਸਟ ਗੱਲ ਕਰਨੀ ਚਾਹਾਂਗਾ ਤੁਹਾਡੇ ਨਾਲ। ਜਿਵੇਂ ਤੁਹਾਡੇ ਫਾਦਰ ਸਾਹਿਬ ਕਹਿੰਦੇ ਸੀ ਕਿ ਇੱਥੇ ਯਾਰ ਨਕਲੀ ਗੁੜ ਬਹੁਤ ਮਿਲ ਜਾਂਦਾ ਜਿਹੜਾ ਗੰਦੀ ਖੰਡ ਤੋਂ, ਕਦੇ ਪ੍ਰਸ਼ਾਸਨ ਨਾਲ ਨਹੀਂ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਇਹੋ ਜਿਹੇ ਜਿਹੜੇ ਕੋਈ ਗੰਦਾ ਗੁੜ ਜਾਂ ਗਲਤ ਚੀਜ਼ਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ, ਉਹਨਾਂ ਤੇ ਕੋਈ ਕਾਰਵਾਈ ਹੋਵੇ?
ਹਾਂਜੀ ਜੀ, ਮੈਂ ਤਾਂ ਚਾਹੁੰਦਾ ਵੀ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਸਾਡੇ ਇੱਥੇ ਜਿੱਦਾਂ ਗੁਰਦਾਸਪੁਰ ਸਾਈਡ ਬਹੁਤ ਜ਼ਿਆਦਾ ਘੁਲਾੜ ਲੱਗੇ ਨੇ, ਜਿਹੜੇ ਮਤਲਬ ਆਮ ਬਾਹਰਲੀਆਂ ਸਟੇਟਾਂ ਤੋਂ ਆਣ ਕੇ ਕੰਮ ਇੱਥੇ ਕਰਦੇ ਪਏ ਨੇ। ਉਹਨਾਂ ਦਾ ਗੁੜ ਜਿਹੜਾ ਜੰਮੂ ਤੇ ਹੋਰ ਸਟੇਟਾਂ 'ਚ ਵੀ ਜਾ ਰਿਹਾ। ਇੱਥੋਂ ਤੱਕ ਉਹਨਾਂ ਕੋਲ ਇੱਕ ਬੇਸਿਕ ਡਿਸਟ੍ਰਿਕਟ ਲਾਇਸੈਂਸ ਵੀ ਨਹੀਂ ਹੈਗਾ, ਫੂਡ ਲਾਇਸੈਂਸ ਜਿਹਨੂੰ ਕਹਿ ਸਕਦੇ। ਤੇ ਉਹ ਸਟੇਟ ਦੇ ਵਿੱਚ ਸਪਲਾਈ ਕਰਦੇ ਪਏ ਨੇ ਗੁੜ।
ਠੀਕ ਹੈ।
ਤੇ ਮਤਲਬ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਚਾਹੀਦਾ ਵੀ ਉਹ ਮਤਲਬ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਪਏ ਨੇ।
ਬਾਈ, ਤੁਸੀਂ ਕਦੇ ਕੰਪਲੇਨ ਵਗੈਰਾ ਜਾਂ ਕੁਛ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦੇ ਲਈ?
ਕੰਪਲੇਨ ਸਰ ਇੱਥੇ ਦੇਖਣ ਜਾਈਏ ਨਾ, ਇੱਥੇ ਉਹ ਹੈ ਹੀ ਨਹੀਂ, ਆਫੀਸਰ ਹੀ ਹੈ ਨਹੀਂ FSI ਤੇ। ਸਾਡਾ ਆਹੀ ਲਾਇਸੈਂਸ ਬਣਾਇਆ ਖੁਦ, ਸਾਡੇ ਕੋਈ ਦੇਖਣ ਹੀ ਨਹੀਂ ਆਇਆ ਅਜੇ ਤੱਕ।
ਅੱਛਾ, ਚੈਕਿੰਗ ਕਰਨ ਵੀ ਨਹੀਂ ਆਏ?
ਚੈੱਕ ਵੀ ਨਹੀਂ ਕਰਨ ਆਇਆ। ਇਹ ਪ੍ਰਸ਼ਾਸਨ ਦਾ ਮੈਂ ਕਹਿ ਸਕਦਾ ਵੀ ਉਹਨਾਂ ਨੂੰ ਦੇਖਣਾ ਚਾਹੀਦਾ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਕੋਈ ਫੂਡ ਮੈਨੂਫੈਕਚਰਿੰਗ ਹੁੰਦੀ ਪਈ।
ਕਿਤੇ ਨਾ ਕਿਤੇ ਲੱਗਦਾ ਨਹੀਂ ਪ੍ਰਸ਼ਾਸਨ ਦੀ ਲੂਜ਼ ਕਾਰਗੁਜ਼ਾਰੀ ਹੈ ਇਹ ਚੀਜ਼ਾਂ ਤੇ?
ਹਾਂਜੀ, ਵੀ ਕਾਰਵਾਈ ਨਹੀਂ ਕਰਦੇ ਪਏ।
ਜਿੱਥੇ ਲੋਕਾਂ ਨੂੰ ਜਦੋਂ ਕੋਈ ਮਿਲਾਵਟੀ ਚੀਜ਼ ਮਿਲਦੀ ਹੈ ਤਾਂ ਇੱਕ ਡਿਪਾਰਟਮੈਂਟ ਤੇ ਉਮੀਦ ਹੁੰਦੀ ਹੈ ਕਿ ਆਹ ਡਿਪਾਰਟਮੈਂਟ ਆਊਗਾ, ਇੱਥੋਂ ਸਾਨੂੰ ਸੈਟੀਸਫਾਈ ਕਰੂਗਾ, ਪਰ ਉਹ ਡਿਪਾਰਟਮੈਂਟ ਸੁੱਤਾ ਪਿਆ।
ਹਾਂਜੀ ਹਾਂਜੀ, ਡਿਪਾਰਟਮੈਂਟ ਜਿਹੜਾ ਕੁਛ ਨਹੀਂ ਕਰਦਾ ਪਿਆ ਫੂਡ ਲਾਇਸੈਂਸ ਦਾ, ਫੂਡ ਸੇਫਟੀ ਵਾਲੇ ਤੇ ਬਿਲਕੁਲ ਨਹੀਂ ਕੁਛ ਮੈਂ ਕਹਿ ਸਕਦਾ ਹੈਗੀ ਇੱਥੇ ਸਟੇਟਾਂ 'ਚ।
ਕਿਤੇ ਨਾ ਕਿਤੇ ਚੰਗੇ ਦੁਕਾਨਦਾਰਾਂ ਤੇ ਵੀ ਇਹਦਾ, ਚੰਗੇ ਬਿਜ਼ਨਸਮੈਨਾਂ ਤੇ ਵੀ ਇਹਨਾਂ ਚੀਜ਼ਾਂ ਦਾ ਅਸਰ ਪੈਂਦਾ, ਇਗਨੋਰ ਕਰਨ ਲੱਗ ਜਾਂਦਾ ਫਿਰ ਉਹ ਵੀ, ਹਨਾ, ਕਿਤੇ ਨਾ ਕਿਤੇ ਲੱਗਦਾ।
ਹਾਂਜੀ, ਜਿਹੜੇ ਹਾਂਜੀ, ਉਹ ਵੀ ਇਗਨੋਰ ਕਰਨ ਲੱਗ ਜਾਂਦਾ। ਇੱਕ ਵਾਰ ਤੇ ਮਤਲਬ ਇਦਾਂ ਦਾ ਫੇਸ ਆ ਜਾਂਦਾ ਵੀ ਬੰਦਾ ਸੋਚਦਾ ਵੀ ਅਸੀਂ ਵੀ ਇਦਾਂ ਦਾ ਕੰਮ ਕਰੀਏ ਫਿਰ ਜੇ ਸਾਰੇ ਕਰਦੇ ਪਏ, ਪਰ ਅਸੀਂ ਹਾਰ ਨਹੀਂ ਮੰਨੀ ਇੱਕ ਵੀ ਪਿਓਰਟੀ ਤੇ ਕਰੀਏ।
ਪੰਜਾਬੀ ਚ ਅਕਸਰ ਹੀ ਉਹ ਯਾਰ ਇੱਥੇ ਕੌਣ ਪੁੱਛਦਾ, ਇਹ ਸ਼ਬਦ ਵਰਤ ਲੈਂਦੇ ਨੇ ਲੋਕ, ਕੌਣ ਪੁੱਛਦਾ ਯਾਰ ਕਰ ਲੈ ਇੱਥੇ।
ਕੌਣ ਪੁੱਛਦਾ ਇੱਥੇ।
ਪਰ ਜੇ ਪੁੱਛਣ ਵਾਲੇ ਆ ਜਾਣ ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਖਤਮ ਹੋ ਸਕਦੀਆਂ ਨੇ।
ਹਾਂਜੀ, ਖਤਮ ਹੋ ਸਕਦੀਆਂ ਅਗਰ ਜੇ ਕੋਈ ਪੁੱਛੇ ਆਣ ਕੇ।
ਮੈਨੂੰ ਬਹੁਤ ਵਧੀਆ ਲੱਗੀ ਇਹ ਗੱਲ ਬਾਈ ਹੋਰਾਂ ਦੀ, ਜਿੱਥੇ ਬਿਜ਼ਨਸ ਕਰਨ ਵਾਲਾ, ਕੰਮ ਕਰਨ ਵਾਲਾ ਖੁਦ ਬਿਜ਼ਨਸਮੈਨ ਕਹਿ ਰਿਹਾ ਕਿ ਸਾਡੀ ਚੈਕਿੰਗ ਕਰੋ ਯਾਰ। ਨਹੀਂ ਅਕਸਰ ਲੋਕ ਘੁੰਮਦੇ ਆ ਕਿ ਇੱਥੇ ਯਾਰ ਇਹ ਗੱਲ ਨਾ ਛੇੜੋ, ਪ੍ਰਸ਼ਾਸਨ ਦੀ ਅਸੀਂ ਗੱਲ ਨਹੀਂ ਕਰਦੇ।
ਹਾਂਜੀ
ਹੋਰ ਵੀ ਇੰਟਰਵਿਊਆਂ ਕਰੀਆਂ ਨੇ ਜਿਹਦੇ ਚ ਇਹ ਕਹਿੰਦੇ ਨਹੀਂ ਅਸੀਂ ਪ੍ਰਸ਼ਾਸਨ ਨੂੰ ਨਹੀਂ ਛੇੜਨਾ, ਪਰ ਤੁਸੀਂ ਪਹਿਲੇ ਸ਼ਖਸ ਹੋ ਜਿਹੜੇ ਕਹਿ ਰਹੇ ਹੋ ਕਿ ਪ੍ਰਸ਼ਾਸਨ ਨੂੰ ਸੁੱਤਾ ਪਿਆ ਭਾਈ, ਪ੍ਰਸ਼ਾਸਨ ਸਾਡੀ ਚੈਕਿੰਗ ਨਹੀਂ ਕਰ ਰਿਹਾ, ਪ੍ਰਸ਼ਾਸਨ ਉਹਨਾਂ ਘੁਲਾੜਿਆਂ ਦੀ ਚੈਕਿੰਗ ਕਰੇ।
ਹਾਂਜੀ ਹਾਂਜੀ
ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਹਰਪ੍ਰੀਤ ਬਾਈ, ਸ਼ੁਕਰੀਆ ਤੁਸੀਂ ਸਮਾਂ ਸਾਡੇ ਨਾਲ ਸਾਂਝਾ ਕੀਤਾ
ਹਾਂਜੀ ਹਾਂਜੀ, ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਸਫ਼ਰ ਟੀਵੀ ਤੁਸੀਂ ਟਾਈਮ ਕੱਢ ਕੇ ਆਏ ਜੀ।
ਜੀ। ਸੋ ਤੁਹਾਨੂੰ ਇਹ ਸਾਡੀ ਗੱਲਬਾਤ ਕਿਸ ਤਰੀਕੇ ਦੀ ਲੱਗੀ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ।
ਹਾਂਜੀ।
ਜੁੜੇ ਰਹੋ Safar Television ਨਾਲ। ਧੰਨਵਾਦ।